ਕਿਵੇਂ ਹੋ ਦੀਦੀ?
ਠੀਕ ਆ ਬਈ, ਆਜੋ, ਬਹਿ ਜਾਓ।
ਕੀ ਕਰੀ ਜਾਂਦੇ ਸੀ?
ਕੁਛ ਨੀ, ਬਸ ਕੰਮ ਧੰਦੇ।
ਕੰਮ ਨਿਬੇੜ ਲਿਆ?
ਚੱਲੀ ਜਾਂਦੇ ਆ ਸਾਰਾ ਦਿਨ ਕੰਮ ਤਾਂ।
ਹੁਣ ਕੀ ਕਰਦੇ ਸੀ?
ਕੁਛ ਨੀ, ਬਸ ਆ ਕਰਕੇ ਹਟੀ ਸੀ ਚਾਹ ਚੂ ਜੀ। ਹੋਰ ਠੀਕ ਹੋ?
ਹਾਂ, ਠੀਕ ਹੈ, ਵਧੀਆ।
ਕਰਿਆ ਹੀ ਕੰਮ?
ਹਾਂ, ਬਸ ਕੰਮ ਕਿਹੜਾ ਨਿਬੜਦੇ ਆ ਸਾਰਾ ਦਿਨ ਘਰੇ।
ਹਾਂ, ਇਹ ਤਾਂ ਸਾਰਾ ਦਿਨ ਹੀ ਚੱਲੀ ਜਾਂਦੇ ਆ ਕੰਮ ਤਾਂ।
ਇੱਕ ਕਰਦੇ ਆ, ਦੂਜਾ ਤਿਆਰ ਹੋ ਜਾਂਦਾ ਕੰਮ, ਦੂਜਾ ਜ਼ਿਆਦਾ ਜਾਂਦਾ, ਆਹ ਕਰ ਲਈਏ ਫਿਰ ਉਹ ਇੱਕ ਮੌਸਮ ਇਹੋ ਜਿਹਾ ਹੋ ਜਾਂਦਾ ਮੀਂਹ ਹਨੇਰੀ ਦਾ।
ਸਹੀ ਗੱਲ ਹੈ। ਹੋਰ ਮੁੱਕਦੀ ਨੀ ਹੈਗੇ ਸਾਰਾ। ਹਾਂ, ਇਹ ਜੇ ਹੋਇਆ ਪਿਆ ਹਨਾ ਮੀਂਹ ਹਨੇਰੀ ਜੀ ਵਾਲਾ।
ਲੀੜਾ ਕੱਪੜਾ ਸਾਰਾ, ਕੱਪੜੇ ਸਾਰੇ ਤਹਾਂ ਲਾ ਕੇ ਹੁਣੀ ਸਾਂਭ ਕੇ ਆਈ ਸੀਗੀ।
ਹੂੰ।
ਆਈ ਨੀ ਪਤਾ ਮੀਂਹ ਦਾ ਕਿਹੜੇ ਵੇਲੇ ਉਤਰਿਆ।
ਅੱਛਾ। ਅਸੀਂ ਅੱਜ ਏਸੀ ਜਿਹਾ ਲਵਾਇਆ ਸੀਗਾ, ਏਸੀ ਵਾਲੇ ਭਾਈ ਹੁਣੀ ਗਏ ਨੇ, ਉਹਨਾਂ ਨੂੰ ਚਾਹ ਚੂ ਕਰਕੇ ਹਟੀ ਸੀਗੀ।
ਅੱਛਾ, ਵਧਾਈਆਂ ਫਿਰ ਤਾਂ ਸੁਣਿਆ ਸੀ।
ਰੱਬ ਸਭ ਨੂੰ ਵਧਾਵੇ।
ਮੈਂ ਤੈਨੂੰ ਆਏ ਕਿਹਾ ਐਤਕੀ ਤਾਂ ਦੀਦੀ ਅਸੀਂ ਵੀ ਲੈ ਲਏ ਪੰਜ ਕਿੱਲੇ ਠੇਕੇ ਤੇ ਵਾਹਣ ਦੇ।
ਅੱਛਾ ਅੱਛਾ।
ਹਾਂ, ਮੈਂ ਕਿਹਾ ਚੱਲ ਲਾ ਲਾਂਗੇ ਝੋਨਾ।
ਹਾਂ।
ਝੋਨਾ ਵਧੀਆ ਹੋ ਜਾਂਦਾ ਹੈਗਾ।
ਹਾਂ, ਵਧੀਆ।
ਪੰਜ ਕਿੱਲੇ ਲੈਤੇ, ਫਿਰ ਦੇਖਦੇ ਆ ਹੋਰ ਕੋਈ ਰਾਏ ਬਣ ਗਈ ਤਾਂ।
ਅੱਛਾ। ਹਾਂ, ਫੇਰ ਹੁਣ ਕੰਮ ਚੱਲ ਪੈਣਗੇ ਬਸ, ਹੁਣ ਲੱਗ ਜਾਣਗੇ ਝੋਨਾ ਲਾਉਣ।
ਤੁਸੀਂ ਨੀ ਲੈਤੇ ਠੇਕੇ ਤੇ ਬਾਣ ਕੋਈ ਐਤਕੀ?
ਅਸੀਂ ਅਸੀਂ ਤਾਂ ਫਿਰ ਸਾਡੇ ਕੋਲ ਤਾਂ ਭੂਆ ਵਾਲਾ ਹੈਗਾ ਨਾ, ਉਹੀ ਰੱਖਦੇ ਹਾਂ ਅਸੀਂ ਤਾਂ।
ਹਾਂ। ਹੋਰ ਨੀ ਲੈਤਾ ਨਾਲ?
ਨਾ ਨਾ, ਭੂਆ ਵਾਲੀ
ਲੈ ਲੈਂਦੇ ਇੱਕ ਦੋ ਕਿੱਲੇ ਨਾਲ ਹੋਰ ਲਾ ਲੈਂਦੇ, ਫਸਲ ਵਧੀਆ ਆ ਜਾਂਦੀ।
ਭੂਆ ਵਾਲੀ ਬਹੁਤ ਆ ਸਾਨੂੰ ਤਾਂ। ਵਾਧੂ ਹੈ। ਸਾਨੂੰ ਤਾਂ ਲੋੜ ਹੀ ਨਹੀਂ ਹੋਰ ਤਾਂ, ਬਸ ਕੁਛ ਘਰ ਵਾਲਾ ਹੋ ਜਾਂਦਾ, ਕੁਛ ਭੂਆ ਵਾਲਾ ਹੋ ਜਾਂਦਾ ਸਾਡੇ ਕੋਲੇ। ਇੰਨਾ ਬਹੁਤ ਹੈ, ਇੰਨੇ ਪਾਸੇ ਹੋਇਆ ਨਹੀਂ ਜਾਂਦਾ ਹਨਾ। ਇੰਨੇ ਕੁ
ਆਉਂਦੀ ਹੋਊ ਭੂਆ, ਕਿੰਨੇ ਕੁ ਦਿਨਾਂ ਤੋਂ ਗੇੜਾ ਮਾਰ ਲੈਂਦੀ ਆ?
ਜਦੋਂ ਜੀ ਜਾ ਕਰਦਾ ਬਸ ਆ ਜਾਂਦੀ ਹੈ ਭੂਆ, ਹੁਣ ਤਾਂ ਵਾਹਵਾ ਟਾਈਮ ਹੋ ਗਿਆ ਆਈ ਨੀ।
ਅੱਛਾ।
ਤੇ ਹਾਂ ਹੁਣ ਤਾਂ ਹਾਂ, ਠੀਕ ਹੈਗੀ।
ਠੀਕ ਰਹਿੰਦੀ ਆ ਹੁਣ ਤਾਂ, ਸਿਹਤ ਠੀਕ ਰਹਿੰਦੀ ਆ ਭੂਆ ਦੀ? ਚੱਲ ਵਧੀਆ, ਫੋਨ ਤੇ ਗੱਲ ਤਾਂ ਕਰਦੀ ਹੋਊ ਹਨਾ? ਕਾਲ ਤਾਂ ਲਾ ਲੈਂਦੀ
ਹਾਂ, ਇਹ ਤਾਂ ਕਰ ਲੈਂਦੀ ਆ, ਹੁਣ ਕਈ ਦਿਨ ਹੋ ਗਏ ਫੋਨ ਫਾਨ ਵੀ ਨੀ ਆਇਆ ਹੈਗਾ ਭੂਆ ਜੀ ਦਾ।
ਅੱਛਾ।
ਹਾਂ। ਇਹ ਤਾਂ ਕਰ ਕੁਰ ਲੈਂਦੀ ਆ ਗੱਲ ਗੁੱਲ ਤਾਂ। ਤੇ ਹੋਰ ਜਵਾਕਾਂ ਨੂੰ ਛੁੱਟੀਆਂ ਹੋ ਗਈਆਂ, ਪਿੰਡ ਨੀ ਗਈ?
ਨਾ ਦੀਦੀ, ਗਈ ਨੀ ਕਿੱਥੇ, ਕੰਮਾਂ ਚੋਂ ਨਿਕਲਿਆ ਨਹੀਂ ਜਾਂਦਾ, ਘਰੇ ਕੰਮ ਹੀ ਇੰਨੇ ਆ, ਉੱਤੋਂ ਝੋਨੇ ਦੀ ਰੁੱਤ ਹੈਗੀ, ਝੋਨਾ ਹੋ ਜਾਂਦਾ।
ਸੱਚੀ ਕਦੇ ਵੀ ਨੀ ਕੋਈ ਜਵਾਕਾਂ ਨੂੰ ਛੁੱਟੀਆਂ ਹੋ ਜਾਂਦੀਆਂ ਵਿਚਾਰਿਆਂ ਨੂੰ, ਇਹਨਾਂ ਦੀ ਵੀ ਇਹੀ ਲੰਘ ਜਾਂਦੀਆਂ ਨੇ ਹਨਾ।
ਉਸ ਵੇਲੇ ਕੰਮ ਦੀ ਰੁੱਤ ਹੋਣਾ, ਕੰਮ ਦਾ ਟਾਈਮ ਹੈਗਾ, ਕਿਉਂ ਝੋਨੇ ਦਾ ਟਾਈਮ ਆ ਹੁਣ, ਫਿਰ ਕਿੱਥੇ ਜਾਇਆ ਜਾਂਦਾ ਗਾ, ਕੰਮ ਇੰਨਾ ਚੱਲਦਾ ਫਿਰ।
ਹਾਂ। ਹੋਰ ਹੋਰ ਜਵਾਕ ਵੀ ਬਸ ਐਂ ਛੁੱਟੀਆਂ ਹੀ ਲੰਘ ਜਾਂਦੀਆਂ ਨੇ ਵਿਚਾਰਿਆਂ ਦੀਆਂ, ਖੇਤ ਕੰਮ ਕੁਮ ਕਰਾਉਂਦਿਆਂ ਦੀਆਂ ਹਨਾ।
ਰੋਟੀ ਪਾਣੀ ਦਾ ਹੀ ਔਖਾ ਹੋ ਜਾਂਦਾ, ਰੋਟੀ ਸਬਜ਼ੀ ਬਣਾਉਣੀ ਪੈਂਦੀ ਹੂੰ।
ਆਹ ਹੁਣ ਕਦੇ ਵੱਟਾਂ ਪੋਚਣ ਲੱਗ ਜਾਣਗੇ ਨਾਲ, ਤੇ ਖੇਤ 'ਚ ਤੁਰੇ ਫਿਰਦੇ ਰਹਿੰਦੇ ਨੇ। ਬਸ ਬਾਹਲਾ ਜ਼ੋਰ ਲਾ ਕੇ ਦੋ ਦਿਨ ਨਾਨਕੀ ਜਾਣਾ ਹੁੰਦਾ ਹੈਗਾ।
ਹਾਂ, ਉਹ ਤਾਂ ਹੈ।
ਚਾਹ ਬਣਾਵਾਂ? ਥੋੜੀ ਜਿਹੀ ਬਣਾ ਲਾਂ।
ਨਾ, ਚਾਹ ਤਾਂ ਮੈਂ ਪੀ ਕੇ ਆਈ ਸੀ ਦੀਦੀ, ਬਸ ਮੈਂ ਉਹੀ ਗੇੜਾ ਜਿਹਾ ਮਾਰਨ ਆ ਗਈ, ਮੈਂ ਕਿਹਾ ਮੈਂ ਦੀਦੀ ਕੋਲ ਜਾ ਕੇ ਆਉਣੀ ਹੈਗੀ।
ਚੱਲ ਵਧੀਆ ਕੀਤਾ ਮਾਰ ਗਈ ਗੇੜਾ।
ਤੇ ਕਈ ਵਾਰ ਕੋਈ ਮੈਂ ਕਿਹਾ ਨਹੀਂ ਵੀ ਟਾਈਮ ਲੱਗਦਾ, ਚਲ ਹੁਣ ਮਾੜਾ ਜਿਹਾ ਟਾਈਮ ਸੀਗਾ, ਥੋੜਾ ਟਾਈਮ ਸੀ, ਹੁਣ ਨੀਰੇ ਚਾਰੇ ਦਾ ਟਾਈਮ ਹੋਇਆ ਪਿਆ, ਤਿੰਨ ਵੱਜਣ ਵਾਲੇ ਹੈਗੇ, ਹੁਣ ਪਾਉਣੀ ਹੈਗੀ ਜਾ ਕੇ ਨੀਰਾ।
ਕੰਮ ਤਾਂ ਮੁੱਕਦੇ ਨੀ ਸਾਰਾ ਦਿਨ ਅੜਿਆ। ਹਾਂ ਬਸ ਹੋਰ।
ਚੱਲ ਠੀਕ ਹੈ ਦੀਦੀ, ਚੰਗਾ, ਮੈਂ ਫੇਰ ਗੇੜਾ ਮਾਰੂ ਸ਼ਾਮ ਤੱਕ।
ਹੋਰ ਚੰਗਾ ਬਈ।
ਮੈਂ ਹੁਣ ਸੰਨੀ ਸੁੰਨੀ ਕਰਦਾ ਪਸ਼ੂਆਂ ਨੂੰ ਜਾ ਕੇ।
ਠੀਕ।
ਐਤਕੀ ਮੇਰਾ ਠੇਕਾ ਹੀ ਨਹੀਂ ਦਿੱਤਾ ਇਹਨਾਂ ਨੇ, ਨਾ ਮਨਜੀਤ ਨੇ ਨਾ ਪਰਮਜੀਤ ਨੇ। ਅੱਗੇ ਉਹਦੀ ਠੇਕਾ ਪਾ ਆਉਂਦੀ, ਐਤਕੀ ਕੀ ਗੱਲ ਹੋ ਗਈ, ਕੀ ਵਜ੍ਹਾ ਹੋ ਗਈ, ਕਾਹਤੋਂ ਨਹੀਂ ਮੇਰਾ ਠੇਕਾ ਪਾਇਆ ਇਹਨਾਂ ਨੇ? ਨਹੀਂ ਨਾ ਮਨਜੀਤ ਨੇ ਪਾਇਆ ਨਾ ਪਰਮਜੀਤ ਨੇ।
ਸਤਿ ਸ਼੍ਰੀ ਅਕਾਲ ਭੂਆ ਜੀ, ਕਿਵੇਂ ਹੋ? ਠੀਕ ਹੋ?
ਠੀਕ ਹੈ ਭਾਈ, ਹਾਂ ਠੀਕ ਹੈ। ਹੋਰ ਠੀਕ ਹੈ?
ਹਾਂ ਹਾਂ ਵਧੀਆ, ਆਜੋ ਬਹਿ ਜਾਓ।
ਹੋਰ ਬੱਚੇ ਠੀਕ ਹੈ?
ਘਰੇ ਠੀਕ ਸੀ ਭੂਆ ਜੀ ਸਾਰੇ?
ਵਧੀਆ ਵਧੀਆ ਵਧੀਆ।
ਪਾਣੀ ਲਿਆਉਣੀ ਆ ਭੂਆ ਜੀ। ਆ ਲਓ ਜੀ, ਪਾਣੀ ਪੀ ਲਓ ਭੂਆ ਜੀ।
ਮਨਜੀਤ, ਤੁਸੀਂ ਠੇਕਾ ਐਤਕੀ ਸਾਨੂੰ ਦਿੱਤਾ ਹੀ ਨਹੀਂਗਾ।
ਕੋਈ ਨਾ ਦੇ ਦਾਂਗੇ ਭੂਆ ਜੀ ਠੇਕਾ, ਇੰਨੀ ਕੀ ਕਾਹਲੀ ਹੈਗੀ ਹਜੇ ਤਾਂ।
ਲੈ ਕਾਹਲੀ ਹੈ ਹੀ ਨਹੀਂ ਹੁਣ, ਜਦੋਂ ਬਾਹਾਂ ਠੇਕੇ ਤੇ ਲਾਇਆ ਭਾਈ ਫਿਰ ਹੁਣ ਠੇਕਾ ਤੂੰ
ਹਜੇ ਤਾਂ ਫਿਰ ਅਸੀਂ ਕੋਈ ਹਿਸਾਬ ਕਿਤਾਬ ਵੀ ਨਹੀਂ ਕਰਿਆ, ਇੰਨੀ ਕਾਹਦੀ ਕਾਹਲੀ ਹੈ ਤੁਹਾਨੂੰ?
ਲੈ ਫਿਰ ਮੈਂ ਤਾਂ ਫਿਰ ਕਿਸੇ ਨੂੰ ਹੋਰ ਲਾ ਦੂੰ ਠੇਕੇ ਤੇ। ਹਾਂ, ਹੁਣ ਆਪਦੀ ਚੀਜ਼ ਹੈ, ਮੈਂ ਤਾਂ ਦੇ ਸਕਦੀ ਹਾਂ ਭਾਈ, ਫਿਰ ਹੁਣ ਤੁਸੀਂ ਪੈਸੇ ਦਿਓ ਮੈਨੂੰ ਠੇਕੇ ਦੇ।
ਆਏ ਕਿਵੇਂ? ਨਹੀਂ, ਹੁਣ ਤਾਂ ਤੁਸੀਂ ਬਾਹਲੀ ਅੱਚ ਵੀ ਕਰੀ ਜਾਂਦੇ ਹੋ, ਇੰਨਾ ਥੋੜੀ ਹੁੰਦਾ ਹੈਗਾ।
ਅੱਜ ਵੀ ਕਿਉਂ ਸਾਰਿਆਂ ਨੇ ਦੇਣ ਲੈਣ ਕਰ ਲਿਆ, ਹੁਣ ਤੁਸੀਂ ਨਹੀਂ ਕਰਦੇ।
ਕੋਈ ਨਾ, ਫੇਰ ਕੀ ਹੋ ਗਿਆ ਸੀ, ਐਡੀ ਕੀ ਗੱਲ ਹੈਗੀ ਹਜੇ।
ਲੈ ਐਡੀ ਗੱਲ ਕਿਉਂ ਨਹੀਂ ਫਿਰ ਭਾਈ, ਮੈਂ ਤਾਂ ਕਿਸੇ ਨੂੰ ਭੱਜਿਆ ਵੀ ਟਾਈਮ ਦੀ ਹੁੰਦਾ, ਇਹ ਵੀ ਕੋਈ ਟਾਈਮ ਦੀਆਂ ਗੱਲਾਂ ਹੁੰਦੀਆਂ ਨੇ, ਟਾਈਮ ਤੇ ਦਿੰਨੇ ਟਾਈਮ ਤੇ ਲੈਨੇ ਆਪਾਂ।
ਠੇਕਾ ਕਿਹੜਾ ਭੱਜਿਆ ਜਾਂਦਾ, ਕੋਈ ਨਾ ਭੂਈ ਦੇ ਦਾਂਗੇ ਠੇਕਾ। ਕੋਈ ਨਾ, ਫਿਰ ਫਿਰ ਵੀ ਤੂੰ ਘਰ ਦੀ ਕੁੜੀ ਸੀਗੀ, ਫਿਰ ਕੀ ਹੋ ਗਿਆ ਜੇ ਚਾਰ ਦਿਨ ਲੇਟ ਹੋ ਜਾਊਗਾ, ਐਡੀ ਕੀ ਗੱਲ ਹੈ।
ਤੇ ਫਿਰ ਹੁਣ ਭਾਈ ਤੁਸੀਂ ਦਿਓ ਮੈਨੂੰ ਠੇਕਾ, ਇਹ ਗੱਲ ਗਲਤ ਹੈ ਤੁਹਾਡੀ।
ਕੋਈ ਨੀ ਦੇ ਦਾਂਗੇ, ਤੁਹਾਨੂੰ ਕਹਿ ਤਾ, ਹਿਸਾਬ ਕਿਤਾਬ ਕਰ ਲਈਏ ਹਜੇ ਅਸੀਂ, ਹਜੇ ਸਾਡੇ ਕੋਲੇ ਹੈ ਨਹੀਂ ਕੁਛ।
ਫਿਰ ਦੇਖਦੀ ਆ ਭਾਈ, ਮੈਂ ਤਾਂ ਫਿਰ ਬਾਹਰ ਲਾ ਦੂੰਗੀ ਕੁਛ।
ਉਹ ਤੁਹਾਡੀ ਮਰਜ਼ੀ ਹੈ ਫਿਰ। ਉਹਦਾ ਰੇਟ ਵੀ ਨਹੀਂ ਸੀ ਭੂਆ ਜੀ ਕੋਈ ਵਾਹਣ ਦਾ, ਉਹ ਤਾਂ ਕੋਈ ਪੰਜ ਹਜ਼ਾਰ ਨੂੰ ਨਹੀਂ ਲੈਂਦਾ ਸੀ, ਅਸੀਂ ਤੈਨੂੰ ਤੀਹ ਹਜ਼ਾਰ ਦਿੱਤਾ ਸੀ ਉਦੋਂ ਠੇਕੇ ਦਾ। ਹੁਣ ਸਮਰਾ ਕੇ ਅਸੀਂ ਦਿੱਤਾ, ਪਾਣੀ ਦਾ ਸਾਧਨ ਨਹੀਂ ਸੀ, ਪਾਣੀ ਦਾ ਸਾਧਨ ਕਰਿਆ। ਹੁਣ ਤੁਸੀਂ ਠੇਕਾ ਅੜ ਕੇ ਉਹ ਕਰਦੇ ਹੋਗੇ, ਫਿਰ ਕੀ ਹੋ ਗਿਆ ਜੇ ਦਸ ਵੀਹ ਦਿਨ ਇੱਧਰ ਉੱਧਰ ਹੋ ਗਏ, ਐਡੀ ਕੀ ਗੱਲ ਹੋ ਗਈ।
ਤੇ ਦਿੱਤਾ ਵੀ ਤੁਹਾਨੂੰ ਕਈ ਸਾਲ ਹੋ ਗਏ ਭਾਈ ਦਿੰਦੀ ਨੂੰ ਮੈਂ, ਉਹ ਹਜੇ ਮੈਂ ਵੀ ਸੋਚਦੀ ਹਾਂ ਤੁਹਾਡੇ।
ਫਿਰ ਅਸੀਂ ਸਮਾਰਿਆ ਵੀ ਬਥੇਰਾ ਭੂਆ ਜੀ, ਮੱਥਾ ਵੀ ਮਾਰਿਆ ਅਸੀਂ।
ਹਾਂ, ਤੁਹਾਡੇ ਚ ਹੀ ਹੈ ਫਿਰ, ਕਈ ਸਾਲ ਹੋ ਗਏ, ਮੈਂ ਫਿਰ ਕਿਹੜਾ ਬਲਦਾਇਆ।
ਹੂੰ ਫਿਰ ਤੁਸੀਂ ਐਂ ਵੀ ਸੋਚੋ ਨਾ,
ਹੁਣ ਤਾਂ ਭਾਈ ਤੁਸੀਂ ਦਿਓ ਠੇਕਾ ਮੈਨੂੰ।
ਠੇਕਾ ਤਾਂ ਅਸੀਂ ਪਹਿਲਾਂ ਵੀ ਸਾਰਿਆਂ ਤੋਂ ਮਹਿੰਗਾ ਇੰਨਾ ਖਰਚਾ ਕਰਕੇ ਬਹਿ ਗਏ ਸੀਗੇ, ਤੇ ਹੁਣ ਤਾਂ ਸਾਰੇ ਪ੍ਰਬੰਧ ਨੇ ਉੱਥੇ, ਸਾਰੀਆਂ ਸੁੱਖ ਸਹੂਲਤਾਂ ਨੇਗੀਆਂ। ਐਡਾ ਟਿੱਬਾ ਸੀਗਾ ਭੂਆ ਜੀ ਉਸ ਬਾਣ ਚ ਤੁਹਾਡੇ ਚ, ਉਹ ਚੱਕਿਆ ਅਸੀਂ ਲੱਖ ਡੇਢ ਲੱਖ ਰੁਪਈਆ ਉਦੋਂ ਅਸੀਂ ਆੜ੍ਹਤੀ ਤੋਂ ਫੜ ਕੇ ਲਾਇਆ, ਸਾਡੇ ਸਿਰ ਵਿਆਜ ਪਿਆ ਹਨਾ। ਅਸੀਂ ਤੁਹਾਨੂੰ ਫਿਰ ਵੀ ਲੋਕਾਂ ਨਾਲੋਂ ਵੱਧ ਕੇ, ਲੋਕ ਤਾਂ ਪੰਜ ਦਸ ਹਜ਼ਾਰ ਨੂੰ ਵੀ ਨਹੀਂ ਲੈਂਦੇ ਸੀ ਉਹਨੂੰ ਠੇਕੇ ਤੇ, ਅਸੀਂ ਤੀਹ ਹਜ਼ਾਰ ਰੁਪਈਆ ਤੋਂ ਤੁਹਾਨੂੰ ਠੇਕੇ ਤੇ ਦਿੱਤਾ। ਅਸੀਂ ਤਾਂ ਨਾਲੇ ਕਰਜ਼ਈ ਹੋ ਕੇ ਬਹਿ ਗਏ, ਤੁਸੀਂ ਕੁਛ ਵੀ ਨਹੀਂ ਸੋਚਦੇ।
ਨਾ ਫਿਰ ਤੁਸੀਂ ਸਾਡਾ ਵਾਹਣ ਦੱਬਣਾ ਹੈਗਾ?
ਦੱਬਣਾ ਥੋੜੀ ਹੈਗਾ, ਦੱਬਣ ਵਾਲੀ ਕਿਹੜੀ ਗੱਲ ਹੋ ਗਈ ਇਹ?
ਤੇ ਫਿਰ ਮੈਂ ਤੁਹਾਥੋਂ ਠੇਕਾ ਹੀ ਮੰਗਦੀ ਹਾਂ ਭਾਈ, ਮੇਰਾ ਠੇਕਾ ਦਿਓ, ਮੇਰਾ ਠੇਕਾ ਦਿਓ।
ਤੁਹਾਨੂੰ ਕਹਿ ਤਾਂ ਦੇ ਦਾਂਗੇ ਭੂਆ ਜੀ ਅਸੀਂ ਠੇਕਾ ਤੁਹਾਨੂੰ।
ਮੈਂ ਤਾਂ ਦੇਖਤੀ ਅੱਜ ਠੇਕਾ ਲੈਣੀ ਆਈ ਤੁਹਾਡੇ ਕੋਲ, ਤੇ ਫੇਰ ਭਾਈ ਮੈਂ ਤਾਂ ਕੀ ਕਹਿੰਦੇ ਹੁੰਦੇ ਨੇ, ਗਾਹਾਂ ਕਿਸੇ ਨੂੰ ਲਾ ਦੂੰ ਠੇਕੇ ਤੇ।
ਨਹੀਂ, ਤੁਹਾਨੂੰ ਕਹਿ ਤਾ ਵੀ ਇੱਕ ਮਹੀਨੇ ਨੂੰ ਦੇ ਦਾਂਗੇ,
ਫਿਰ ਹੋਰ ਗਾਹਕ ਬਥੇਰੇ ਭਾਈ, ਮੈਂ ਤਾਂ ਉਹਨਾਂ ਨੂੰ ਲਾ ਦੂੰ ਪਿੰਡ।
ਜਿਹਨੂੰ ਮਰਜ਼ੀ ਲਾ ਦੇ ਫਿਰ, ਫਿਰ ਐਡੀ ਗੱਲ ਵੀ ਨਹੀਂ ਕੋਈ, ਜਿਹਨੂੰ ਮਰਜ਼ੀ ਲਾ ਦੇ ਫਿਰ।
ਹਾਂ ਲਾ ਦੂੰ, ਮੇਰੀ ਚੀਜ਼ ਆ, ਮੈਂ ਲਾ ਦੂੰ, ਲਾ ਦੂੰਗੀ, ਬਸ ਮੇਰੀ ਚੀਜ਼ ਹੈਗੀ।
ਜਾਨੀ ਆ ਤਾਂ ਜਾ ਫਿਰ।
ਹਾਂ।
ਭੂਆ ਕਿਵੇਂ ਆਉਂਦੀ ਅੱਜ? ਸਤਿ ਸ਼੍ਰੀ ਅਕਾਲ ਭੂਆ।
ਸਤਿ ਸ੍ਰੀ ਅਕਾਲ ਭਾਈ, ਹੋਰ ਕਿਵੇਂ?
ਹੋਰ ਠੀਕ ਹੈ ਜੀ, ਵਧੀਆ। ਤੁਸੀਂ ਕਿਵੇਂ ਹੋ?
ਠੀਕ ਹੈ, ਵਧੀਆ।
ਸਿਹਤ ਵਧੀਆ ਰਹਿੰਦੀ ਆ?
ਵਧੀਆ ਵਧੀਆ, ਤੁਸੀਂ ਦੱਸੋ?
ਹੋਰ ਠੀਕ ਹੈ ਜੀ, ਵਧੀਆ। ਘਰੇ ਠੀਕ ਹੈ ਸਾਰਾ ਪਰਿਵਾਰ?
ਵਧੀਆ ਵਧੀਆ, ਹਾਂ।
ਅੱਛਾ, ਲਾ ਲਿਆ ਝੋਨਾ ਕਿ ਲਾਇਆ ਨਹੀਂ?
ਲਾਇਆ ਨੀ ਤੇ ਉਹ ਹੁਣ ਲਾਉਣਗੇ ਮੂਹਰੇ ਤੇ ਆਖਿਆ ਸੀ ਮੈਂ ਠੇਕਾ।
ਉਧਰ ਘਰਾਂ ਚ ਆਈ ਸੀ ਭੂਆ?
ਹਾਂ ਹਾਂ, ਉਧਰ ਆਈ ਸੀ।
ਉਧਰਲੇ ਘਰਾਂ ਚ ਆਈ ਹੋਣਗੇ ਨਾ ਆਪਣੇ।
ਹਾਂ ਹਾਂ
ਅੱਜ ਮੈਂ ਵੀ ਆਖਿਆ, ਮੈਂ ਕਿਹਾ ਤਾਂ ਭੂਆ ਆਉਂਦੀ ਨਹੀਂ ਹੁੰਦੀ ਮੇਰੇ ਕੋਲ, ਅੱਜ ਕੋਈ ਕੰਮ ਹੋਊਗਾ ਤਾਂ ਗੇੜਾ ਮਾਰ ਲਿਆ ਮੇਰੇ ਨੇ।
ਹਾਂ। ਤੇ ਠੇਕਾ ਲੈਣ ਆਈ ਸੀ ਮੈਂ, ਤੇ ਉਹ ਕਹਿੰਦੇ ਮਹੀਨੇ ਨੇ।
ਅੱਛਾ
ਮੈਂ ਕਿਹਾ ਮੈਂ ਤਾਂ ਬਾਹਣ ਹੈ ਭਾਈ, ਮੈਂ ਤਾਂ ਆਪਦਾ ਬਾਹਰ ਲਾ ਜਾਨੀ।
ਅੱਛਾ, ਠੇਕਾ ਦਿੱਤਾ ਨਹੀਂ ਤੁਹਾਨੂੰ ਫਿਰ ਅੱਜ?
ਹਾਂ, ਨਾ ਐਤਕੀ ਦਿੱਤਾ ਨੀ। ਹਾਂ, ਤੁਸੀਂ ਫਿਰ ਵਾਹਣ ਮੇਰਾ ਠੇਕੇ ਤੇ ਲਵਾ ਦਿਓ।
ਅੱਛਾ, ਅਸੀਂ ਰੱਖ ਲੈਨੇ ਭੂਆ।
ਤੇ ਫਿਰ ਉਹ ਤਾਂ ਮੇਰੇ ਨਾਲ ਲੜ ਪਈ, ਕਹਿੰਦੀ ਅਸੀਂ ਤਾਂ ਮਹੀਨਾ ਠਹਿਰ ਕੇ ਦੇਵਾਂਗੇ। ਤੇ ਮੈਨੂੰ ਤਾਂ ਫਿਰ ਅੱਜ ਚਾਹੀਦੇ ਆ ਪੈਸੇ।
ਹਾਂ, ਫਿਰ ਅਗਲੇ ਨੂੰ, ਹਾਂ ਉਹ ਤਾਂ ਹੈਗਾ, ਜਦੋਂ ਲੋੜ ਹੁੰਦੀ ਹੈ ਫਿਰ ਬੰਦਾ ਮੌਕੇ ਤੇ ਪੈਸੇ ਦੇਣੇ ਚਾਹੀਦੇ ਆ ਜਦੋਂ ਲੋੜ ਹੋਵੇ।
ਹਾਂ ਹਾਂ, ਹੋਰ। ਹਾਂ,
ਪਰ ਹੁਣ ਮਹੀਨੇ ਤੇ ਕੋਈ ਨਾ, ਅਸੀਂ ਰੱਖ ਲਾਂਗੇ ਭੂਆ।
ਫਿਰ ਤੁਸੀਂ ਦੇ ਦਿਓ ਭਾਈ ਮੈਨੂੰ ਠੇਕਾ, ਤੇ ਤੁਸੀਂ ਰੱਖ ਦਿਓ, ਉਹਨਾਂ ਵਾਂਗੂ ਨਾ ਕਰਿਓ ਫਿਰ ਤੁਸੀਂ।
ਨਹੀਂ ਕਰਦੇ ਭੂਆ, ਕੋਈ ਨਾ।
ਹਾਂ, ਇੱਕੋ ਕਿਸ਼ਤ ਲਊਂਗੀ ਫਿਰ ਮੈਂ ਤਾਂ।
ਨਾ ਕੋਈ ਨਾ ਭੂਆ, ਕਰ ਲਾਂਗੇ ਰਹਿ, ਹੋਰ ਦੇ ਦਾਂਗੇ ਕੋਈ ਨਾ।
ਹੈਂ। ਹਾਂ ਹਾਂ, ਠੀਕ ਹੈ ਫਿਰ। ਤੇ ਉਹਨਾਂ ਵਾਂਗੂ ਨਾ ਕਰਿਓ ਸਾਡੇ ਨਾਲ ਜਿਵੇਂ ਉਹਨਾਂ ਨੇ ਕਰਿਆ।
ਨਹੀਂ ਭੂਆ, ਠੇਕਾ ਇਸ ਤੈਨੂੰ
ਹਾਂ, ਤੇ ਭਾਈ ਵੀ ਜੇ ਕਿਸ਼ਤਾਂ ਵੀ ਦੋ ਕਰੋਗੇ ਤਾਂ ਲਿਖਤ ਰੱਖਿਆ ਕਰਾ ਲਿਓ। ਹੈਂ। ਤੇ ਹਾਂ, ਤੇ ਫਿਰ
ਨਾ ਕੋਈ ਨਾ, ਫਿਰ ਅਸੀਂ ਤਾਂ ਭੂਆ ਇਕੱਠਾ ਠੇਕਾ ਹੀ ਕਰਾਂਗੇ, ਵੀ ਵਿਸਾਖ 'ਚ ਹੀ ਕਰ ਲਾਂਗੇ ਇੱਕ ਵਾਰੀ 'ਚ ਹੀ।
ਹਾਂ, ਇੱਕ ਵਾਰੀ ਹਾਂ।
ਹਾਂ ਚੱਲ, ਹਾਂ ਕੋਈ ਨਾ, ਉਹ
ਜੇ ਦੋ ਕਿਸ਼ਤਾਂ ਕਰਨੀਆਂ ਤਾਂ ਆਪਦਾ ਭਾਈ ਲਿਖਤ ਲਿਖਿਆ ਕਰਾ ਲਿਓ, ਦੋ ਕਿਸ਼ਤਾਂ ਕਰਨੀਆਂ ਨੇ।
ਨਾ ਕੋਈ ਨਾ, ਫਿਰ ਅਸੀਂ ਫੀਤਾ ਮਾਰਾਂਗੇ, ਫਿਰ ਉਹ ਕਰਾਂਗੇ, ਫਿਰ ਬਾਣ ਬੀਜਾਂਗੇ ਅਸੀਂ ਆਪਦਾ, ਫੇਰ ਹੀ ਅਸੀਂ ਠੇਕਾ ਭਰਾਂਗੇ।
ਹਾਂ ਹਾਂ ਹਾਂ, ਆਪਦਾ ਮਿਣ ਲਿਓ, ਮਿਣ ਕੇ ਮਿਣ ਕੇ ਬੀਜ ਲਿਓ। ਹਾਂ ਹਾਂ ਹਾਂ
ਨਹੀਂ ਕਿਉਂ ਫਿਰ ਉਹੀ ਗੱਲ, ਉਹ ਠੇਕਾ ਪੂਰਾ ਭਰੀ ਜਾਈਏ, ਬਾਣ ਪੂਰਾ ਨਾ ਹੋਵੇ।
ਹਾਂ, ਕਿਤੇ ਉਹਨਾਂ ਵਾਂਗੂ ਫੇਰ ਲੜ ਪਊ ਭਾਈ, ਫੇਰ ਇਹ ਗੱਲ ਗਲਤ ਹੋ ਜਾਂਦੀ ਹੈ ਨਾ।
ਨਾ ਲੜਾਈ ਵਾਲੀ ਗੱਲ ਤਾਂ ਨਹੀਂ ਕੋਈ ਹੁੰਦੀ ਭੂਆ, ਵੀ ਆਏ ਅਸੀਂ ਵੀ ਕਿਸ਼ਤ ਇੱਕ ਅੱਧੀ ਵੱਧ ਕਰ ਲਾਂਗੇ ਚੱਲ, ਵੀ ਕਿਉਂ ਅਸੀਂ ਆਏ ਕੰਮ ਨਹੀਂ ਕਰ, ਕੱਚਾ ਕੰਮ ਨਹੀਂ ਕਰਦੇ ਵੀ ਤੂੰ ਗੇੜੇ ਮਾਰਦੀ ਫਿਰੇ ਹਨਾ, ਵੀ ਇਸ ਤੋਂ ਲਾਰੇ 'ਚ ਰੱਖੀਏ।
ਹਾਂ, ਹੁਣ ਮੈਂ ਵੀ ਚੀਜ਼ ਦੇਊਂਗੀ। ਹਾਂ ਤੇ- ਹਾਂ ਹਾਂ ਹਾਂ, ਨਹੀਂ ਜਲੂਸ ਨਿਕਲਦਾ ਫੇਰ ਹਨਾ, ਉਹੀ ਜਿਹੀ ਗੱਲ ਨਹੀਂ ਰਹਿੰਦੀ ਹੈ ਨਾ।
ਹਾਂ ਉਹ ਤਾਂ ਹੈਗਾ, ਲੜਾਈ ਵਾਲਾ ਕੰਮ ਨਹੀਂ ਕਰਨਾ ਹੈਗਾ ਆਪਾਂ, ਨਾ ਗੇੜੇ ਮਰਵਾਈਏ ਤੇਰੇ।
ਹਾਂ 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 ਹਾਂ, ਵੀ ਸਹੀ ਟਾਈਮ ਤੇ ਭਾਈ।
ਦੇਖ ਜਿੱਥੇ ਆਪਾਂ ਦੋ ਕਰਨੇ ਉੱਥੇ ਤਿੰਨ ਕਰ ਲਾਂਗੇ, ਕਿਸ਼ਤ ਇੱਕ ਵੱਧ ਕਰ ਲਾਂਗੇ, ਪਰ ਤੈਨੂੰ ਠੇਕਾ ਤੇਰਾ ਟਾਈਮ ਤੇ ਮਿਲ ਜੂਗਾ।
ਵਾਹਣ ਤਾਂ ਮੇਰਾ ਵਧੀਆ ਭਾਈ, ਤੇ ਸੱਠ ਹਜ਼ਾਰ ਰੁਪਈਆ ਲਊਂਗੀ।
ਹਾਂ ਭੂਆ।
ਉਹਨਾਂ ਵਾਲੀ ਤਾਂ ਕਰੀ ਨਾ ਤੂੰ ਤੂੰ ਮੈਂ ਮੈਂ।
ਨਾ ਭੂਆ, ਉਹ ਕੰਮ ਆਪਾਂ ਕਿੱਥੇ ਕਰਨਾ।
ਹੈਂ। ਹਾਂ ਹਾਂ
ਮੈਂ ਪਰਮਜੀਤ ਵਰਗੀ ਤਾਂ ਹੈ ਨਹੀਂ ਦੇਖਾ ਹਨਾ, ਤੇਰੀ ਵਧੀਆ ਆਓ ਭਗਤ ਹੋਊਗੀ, ਚਾਹ ਪਾਣੀ ਤੈਨੂੰ ਵਧੀਆ ਟਾਈਮ ਆਉਂਦੀ ਨੂੰ ਪੁੱਛੂ।
ਹਾਂ ਹਾਂ। ਤੇ ਉਹ ਭਾਈ ਹੁਣ ਦੱਸ ਦੇ ਕੱਲ ਨੂੰ ਤੂੰ ਤੂੰ ਮੈਂ ਮੈਂ ਜਿਵੇਂ ਉਹ ਕਰਦੀ ਸੀ ਕਿਹੜਾ ਕਿਹੜਾ। ਤੇ ਹਾਂ ਹੈ।
ਨਾ ਆ ਇਹ ਕੰਮ ਨਹੀਂ ਕਰਨਾ ਭੂਆ ਆਪਾਂ, ਬਾਕੀ ਕੋਈ ਨਾ ਆਪਾਂ ਰਾਏ ਕਰ ਲਾਂਗੇ।
ਹਾਂ,
ਮੈਂ ਜਿਹੜੀ ਗੱਲ ਮੈਂ ਤੈਨੂੰ ਕਹਿਤੀ ਵੀ ਉਹ ਤਾਂ ਹੈਗਾ ਭੂਆ।
ਤੇ ਭਾਵੇਂ ਮੈਨੂੰ ਪੰਜ ਹਜ਼ਾਰ ਤੂੰ ਘੱਟ ਦੇ ਦੀ। ਹੈਂ।
ਹਾਂ
ਹਾਂ, ਮੈਂ ਸਿਰੇ ਨਹੀਂ ਜਾਂਦੀ। ਤੇ ਗੱਲ ਕਰ ਉਹਨਾਂ ਵਾਲਾ ਹਾਲ ਨਾ ਕਰੀ।
ਨਾ ਕੋਈ ਨਾ, ਉਹਨਾਂ ਨਾਲ ਹਾਲ ਆਪਾਂ ਕਰਦੇ ਨੀ ਭੂਆ, ਕੋਈ ਨਾ ਆਪਾਂ ਇੱਕ ਕਿਸ਼ਤ ਵੱਧ ਕਰ ਲਾਂਗੇ ਕਿ ਨਹੀਂ।
ਹਾਂ ਇਹ- ਇਹ- ਹਾਂ ਹਾਂ,
ਚੱਲ ਲੈ ਭੂਆ, ਮੈਂ ਤੇਰੇ ਵਾਸਤੇ ਨਿੰਬੂ ਪਾਣੀ ਬਣਾ ਕੇ ਲਿਆਉਣੀ ਹੈਗੀ।
ਚੰਗਾ। ਪਰਮਜੀਤ ਨੂੰ ਅਕਲ ਹੀ ਨਹੀਂ ਹੈਗੀ, ਹੁਣ ਪਤਾ ਲੱਗੂ ਨਾ ਜੋ ਸ਼ਰੀਕਾਂ ਨੂੰ ਬਾਹਣ ਦੇਗੀ ਤੇ ਲੱਜਤੀ ਆ ਜੂਗੀ ਨਾ ਇਹ ਹੁਣ। ਤੇ ਆਪਦੀ ਚੀਜ਼ ਸੀ ਮੈਂ ਮੈਂ ਅੰਦਰ ਵੜ ਕੇ ਦੇ ਜਾਂਦੀ ਸਮਾਂ ਮੇਰੇ ਗਈ ਦੇ ਮਗਰ ਪੈ ਗਈ। ਹੁਣ ਬਰਾਬਰ ਬੰਝ ਕੱਢਿਆ ਜਾਊ ਸ਼ਰੀਕਾਂ ਦੇ, ਹੁਣ ਪਤਾ ਲੱਗੂਗਾ।
ਮੈਂ ਤਾਂ ਐ ਲੰਮੀ ਸੋਚਦੀ ਸੀ ਮੇਰੇ ਭਾਈ ਭਤੀਜੇ ਨੇ ਨੀ ਘਰੇ ਜਾਂਦੀ ਸੀ, ਘਰੇ ਗਈ ਦੇ ਗਲ ਪੈ ਗਈ। ਹੁਣ ਪਤਾ ਲੱਗੂਗਾ ਵੀ ਐ ਹੁੰਦੀ ਹੈ ਗੱਲ, ਆਪਦਾ ਤਾਂ ਆਪਦਾ ਹੀ ਹੁੰਦਾ ਹੈ। ਤੇ ਹੁਣ ਸਰੀਕਾ ਸਰੀਕ ਵਿੱਚ ਵੜਨਗੇ ਵਾਹਣ ਦੇ, ਹੈਂ, ਹੁਣ ਸਰੀਕ ਵੜਨਗੇ ਵਿੱਚ ਵਾਹਣ ਦੇ, ਫੇਰ ਪਤਾ ਲੱਗੂਗਾ। ਹਾਂ।
ਪਰਮੀਤ ਨੂੰ ਦੱਸਦਾ ਤੇ ਭੂਆ ਉੱਧਰ ਬੈਠੀ, ਇੱਧਰ ਆਈ ਨੀ ਗੀ। ਪੁੱਛਦਾ ਕਿਵੇਂ ਪਰਮੀਤ?
ਆ ਗਏ ਤੁਸੀਂ?
ਹਾਂ, ਮੈਂ ਦੇਖ ਕੇ ਆਇਆ ਭੂਆ ਉਹਨਾਂ ਦੀ ਮਨਪ੍ਰੀਤ ਕੇ ਬੈਠੀ ਸੀਗੀ।
ਹਾਂ, ਆਈ ਸੀ ਭੂਆ, ਲੜ ਕੇ ਗਈ ਹੈ ਮੇਰੇ ਨਾਲ।
ਕਿਵੇਂ ਲੜ ਪਈ?
ਕਹਿੰਦੀ ਹੁਣੇ ਹੁਣ ਜ਼ਮੀਨ ਦਾ ਠੇਕਾ ਦਿਓ। ਮੈਂ ਕਿਹਾ ਭੂਆ ਚੱਲ ਕੋਈ ਨਹੀਂ, ਇੱਕ ਮਹੀਨੇ ਨੂੰ ਦੇ।
ਫਿਰ ਤੈਨੂੰ ਬਰਾ ਹਾਲ ਲੈਂਦੀ ਵੀ ਕੋਈ ਗੱਲ ਨੀ, ਤੈਨੂੰ ਠੇਕਾ ਦਵਾਂ, ਬਹਿ ਜਾ ਭੂਆ, ਕੋਈ ਗੱਲ ਨੀ, ਵੀ ਆਉਣ ਵਾਲਾ ਮਨਜੀਤ ਤੂੰ ਤੇ ਉਹਦੇ ਨਾਲ ਗੱਲ ਕਰ ਲਈ।
ਕਿਹਾ ਸੀ ਮੈਂ, ਮੈਂ ਕਿਹਾ ਇੱਕ ਮਹੀਨੇ ਨੂੰ ਦੇ ਦਾਂਗੇ ਕੋਈ ਨਾ।
ਹਾਂ ਹੂੰ
ਕਹਿੰਦੀ ਨਾ ਭਾਈ, ਫਿਰ ਮੈਂ ਕਿਸੇ ਨੂੰ ਹੋਰ ਦਿੰਨੀ ਆ। ਮੈਂ ਕਿਹਾ ਫਿਰ ਤੇਰੀ ਮਰਜ਼ੀ ਹੈ।
ਤਾਂ ਉਹਨਾਂ ਦੇ ਬਾਗੀ ਭੂਆ, ਮਤਲਬ ਠੇਕਾ ਐਤਕੀ ਉਹਨਾਂ ਨੂੰ ਦਿੰਦੇ ਦੇ ਠੇਕੇ ਤੇ ਜ਼ਮੀਨ ਆਪਣੀ।
ਦੇਖੋ ਕਿਵੇਂ ਕਰੂਗੀ ਫਿਰ ਪਤਾ ਨਹੀਂ।
ਹੈਂ, ਤੂੰ ਮਾੜਾ ਮੋਟਾ ਬਰਿਆ ਤਾਂ ਲੈਂਦੀ, ਕਿਹੜਾ ਬਹਾ ਲੈਂਦੀ, ਚਾਹ ਪਾਣੀ ਪਿਆ ਲੈਂਦੀ।
ਮੈਂ ਪਾਣੀ ਪੂਣੀ ਫੜਾ ਪਾਣੀ ਫੜਾਇਆ ਸੀ ਛੇਤੀ, ਕਹਿੰਦੀ ਭਾਈ ਮੈਨੂੰ ਤਾਂ ਠੇਕਾ ਦਿਓ। ਮੈਂ ਕਿਹਾ ਚੱਲ ਕੋਈ ਨਾ ਭੂਆ ਬਹਿ ਜਾ ਤੂੰ।
ਓਏ ਅਗਲੇ ਨੂੰ ਵੀ ਲੋੜ ਹੁੰਦੀ ਆ, ਤੂੰ ਬ- ਬਰਿਆ ਤੂੰ ਮੈਨੂੰ ਪਤਾ ਤੂੰ ਉਹਨੇ ਮਗਰ ਪੈ ਗਈ ਹੋਊਗੀ, ਭੱਜ ਗਈ ਹੋਣੀ ਆ।
ਨਹੀਂ, ਕਾਹਨੂੰ ਪਈਆਂ ਮੈਂ ਮਗਰ, ਬਾਹਲੀ ਆਕੜ ਜੀ ਮਾਰਦੀ ਸੀ, ਰੋਬ ਜਿਹਾ ਦਿਖਾਉਂਦੀ ਸੀ।
ਹੂੰ ਉਹ ਰੋਬ ਤਾਂ ਕਾਹਦਾ ਹੁੰਦਾ, ਉਹਨਾਂ ਚੀਜ਼ਾਂ ਆਈਆਂ।
ਚੀਜ਼ਾਂ ਗਈਆਂ ਫਿਰ ਮੱਥਾ ਵੀ ਆਪਾਂ ਮਾਰਿਆ ਕਿੰਨਾ, ਉਹ ਤੇ ਮਿਹਨਤ ਕਿੰਨੀ ਕਰੀ ਆਪਾਂ।
ਮੱਥਾ ਤਾਂ ਮਾਰਿਆ, ਚੱਲ ਐਂ ਵੀ ਸੀ, ਹੁਣ ਜਦੋਂ ਹੁਣ ਪੈਲੀ ਹੋਣ ਲੱਗੀ ਸੀ, ਹੁਣ ਉਹ ਬਦਲ ਦੂਗੀ, ਮਸਾ ਪੱਧਰ ਕੀਤਾ ਸੀ ਉਹ।
ਫਿਰ ਉਹਨੂੰ ਆਪ ਹੀ ਸੋਚਣਾ ਚਾਹੀਦਾ ਸੀਗਾ।
ਸੋਚਣਾ ਕਿ ਤੂੰ ਤਾਂ ਹੁਣ
ਉੱਥੇ ਹੈ ਕੀ ਸੀਗਾ, ਐਡਾ ਤਾਂ ਟਿੱਬਾ ਸੀ ਉੱਥੇ ਜਿਹੜਾ ਚੱਕਿਆ ਗਾ, ਕਰਜ਼ਾ ਤਾਂ ਇੰਨਾ ਚੜ ਗਿਆ ਆਪਣੇ ਸਿਰ।
ਉਹਨੂੰ ਤਾਂ ਪਤਾ ਨਹੀਂ ਨਾ ਭੂਆ ਨੂੰ ਵੀ ਕਿਵੇਂ ਚੱਕਿਆ ਉਹ, ਡੇਢ ਲੱਖ ਰੁਪਏ ਲੱਗ ਗਿਆ ਸੀਗਾ, ਬਾਅਦ ਦੇ ਵਿੱਚ ਠੇਕੇ ਦੇ ਪੈਸੇ ਕਟਾਏ ਨੇ, ਵਿਆਜ ਆਪਾਂ ਨੂੰ ਪੈ ਗਿਆ।
ਫਿਰ ਐਂ ਤਾਂ ਦੁੱਖ ਲੱਗਦਾ ਗਾ, ਐਂ ਫਿਰ ਮੈਨੂੰ ਦੁੱਖ ਲੱਗਿਆ ਜਦੋਂ ਰੋਬ ਜੇ ਚ ਗਈ ਉੱਠ ਕੇ। ਮੈਂ ਕਿਹਾ ਫਿਰ ਜਾ।
ਨਾ ਵਾਹਵਾ ਟਾਈਮ ਬੈਠੀ ਰਹੀ ਹੈ।
ਨਾ ਚਾਹ ਚੂ ਤਾਂ ਪੀਤੀ ਨਹੀਂ ਹੈਗੀ, ਪਾਣੀ ਪੀਤਾ ਬਸ।
ਉਹਦੀ ਮੁੜ ਪਈ
ਹਾਂ, ਉਹਦੀ ਨਾ ਕਹਿੰਦੀ ਫਿਰ ਮੈਂ ਕਿਸੇ ਨੂੰ ਹੋਰ ਦੇ ਦੂੰਗੀ।
ਫਿਰ ਕੁਛ ਨਹੀਂ ਕਹਿ ਕੇ ਗਈ ਉਹ
ਮੈਂ ਕਿਹਾ ਦੇ ਦੇ।
ਵੀ ਐਤਕੀ ਸਾਲ ਦਾ ਠੇਕਾ ਪਹਿਲੀ ਹੀ ਦੇ ਦਿਓ।
ਹਾਂ, ਕਿਹਾ ਸੀ ਹਾਂ ਵੀ ਕਹਿੰਦੀ ਨਾ
ਆਪਾਂ ਆਖਿਆ ਵੀ ਮਹੀਨਾ ਠਹਿਰ ਕੇ ਦੇਵਾਂਗੇ, ਵੀ ਮਹੀਨੇ ਦਾ ਤਾਂ ਕੋਈ ਫਰਕ ਨਹੀਂ ਪੈਂਦਾ, ਮੱਝ ਵਿਕ ਜਾਂਦੀ ਆਪਾਂ ਦੇ ਦਿੰਦੇ ਹਾਂ।
ਵੀ ਜਿਵੇਂ ਸੱਤ ਬਗਾਨੇ ਹੁੰਦੇ ਐਂ ਜੇ ਕਰ ਗਈ
ਕਮਾਲ ਹੈ ਭੂਆ ਵੀ ਜਮਾ ਜਮਾ ਸਰੀ ਪਿਆ ਹਨਾ।
ਵੀ ਫਿਰ ਵੀ ਤੂੰ ਕਰਦੀ ਆ। ਮੈਂ ਕਿਹਾ ਸੀ ਭੂਆ ਐਡੀ ਕੀ ਗੱਲ ਹੈਗੀ ਵੀ ਚਲੋ ਕੋਈ ਨਹੀਂ ਮਹੀਨੇ ਨੂੰ ਤੈਨੂੰ ਦੇ ਦਾਂਗੇ ਹੁਣ ਜੇ।
ਮਨਪ੍ਰੀਤ ਕੋਈ ਨਾ ਸਕੇ ਹੈਗੀ ਵੀ ਉਹਨੂੰ ਦੇ ਕੇ ਜਾਊਗੀ।
ਦੇਖ ਤਾਂ ਸਹੀ,
ਹੈਂ, ਫਿਰ ਭੂਆ ਤਾਂ ਐਂ ਵਰਤਣਾ ਨਹੀਂ ਚਾਹੁੰਦੀ ਫਿਰ ਉਹ।
ਆਪਣੀ ਤਾਂ ਫਿਰ ਕੁਛ ਨਾ ਲੱਗੀ, ਆਪਣੇ ਬਾਰੇ ਤਾਂ ਸੋਚਿਆ ਹੀ ਨਹੀਂ ਭੋਰਾ ਵੀ।
ਮਾੜੀ ਗੱਲ ਕਰਕੇ ਗਈ ਉਹ।
ਹਾਂ, ਉਹਨੂੰ ਦੁੱਧ ਵਰਗਾ ਠੇਕਾ ਦਿੰਦੇ ਸੀ ਆਪਾਂ, ਭਾਵੇਂ ਕਿਵੇਂ ਬਾਣ ਸਮਾਰਿਆ ਕਿਵੇਂ ਕਰਿਆ
ਮਾੜਾ ਆਪਾਂ ਤਾਂ ਐਂ ਲਓ ਦਸ ਦਿਨ ਪਹਿਲਾਂ ਪਾ ਦਿੰਦੇ ਐਤਕੀ, ਚੱਲ ਆਪਣੇ ਕੋਈ
ਪਾ ਦਿੰਦੇ ਸੀਗੇ। ਚੱਲ ਐਤਕੀ ਲੇਟ ਹੋਇਆ ਦਾ, ਉਹ ਵੀ ਕਿੰਨੇ ਕੁ ਦਿਨ ਲੇਟ ਹੋਏ ਆ ਆਪਾਂ ਅਜੇ।
ਉਹ ਵੀ ਮੈਨੂੰ ਐ ਸੀਗਾ, ਮੈਂ ਆੜਤੀ ਕਿਉਂ ਫੜਨਾ, ਮੱਝ ਵੇਚ ਕੇ ਦੇਵਾਂਗਾ।
ਲੇਟ ਤਾਂ ਹੋਈ ਨਹੀਂ ਆਪਾਂ ਹਜੇ, ਹਜੇ ਤਾਂ ਰਹਿੰਦੇ ਸੀ ਆਹੀ ਦਿਨ ਰਹਿੰਦੇ ਹਜੇ ਤਾਂ ਦਸ ਬਾਰਾਂ ਤਾਂ
ਹਾਂ, ਉਹ ਤਾਂ ਉਹ ਤਾਂ ਉਹਨੂੰ ਐ ਹੋ ਗਿਆ ਵੀ ਕਿਤੇ ਲੇਟ ਹੋ ਗਏ।
ਪਾ ਕੇ ਵਿੱਚ ਫਿਰ ਹਜੇ ਫਿਰ ਵੀ ਮਹੀਨਾ ਪਿਆ ਗਾ, ਮਹੀਨੇ ਵਾਂਗੂ ਤਾਂ ਫਿਰ ਵੀ ਪਿਆ।
ਇੱਕ ਮੈਂ ਤੁਹਾਨੂੰ ਦੱਸਦਾ, ਮਨਪ੍ਰੀਤ ਕੇ ਬਾਹਲੇ ਤੇਜ਼ ਆ, ਨਾਲ ਲੈਣਗੇ ਦੋ ਕਿਸ਼ਤਾਂ 'ਚ ਤੇ ਨਾਲੇ ਦੇਣਗੇ ਅੱਧੇ ਅੱਧੇ ਪੈਸੇ ਤੇ ਨਾਲੇ ਫਿਰ ਝਾਕੀ ਜਾਊਗੀ, ਆਪਾਂ ਇੱਕ ਕਿਸ਼ਤ ਦਿੰਦੇ।
ਹਾਂ, ਪਤਾ ਹੀ ਫਿਰ ਲੱਗੂਗਾ ਉਹਨੂੰ।
ਹੁਣ ਭਾਵੇਂ ਫਸਲ ਆਉਣ ਲੱਗੀ ਸੀ ਸਾਲ ਦੀ ਤੇ ਹੁਣ ਆਪਾਂ ਨੂੰ ਬਦਲ ਕੇ ਵੇਗੀ ਭੂਆ।
ਦੁੱਖ ਤਾਂ ਹੁਣ ਹੈਗਾ ਹੀ ਹੈਗਾ ਆਪ ਨੂੰ ਵੀ, ਇੰਨੀ ਮਿਹਨਤ ਕਰੀ ਸੀ, ਇੰਨਾ ਮੱਥਾ ਮਾਰਿਆ ਸੀ ਆਪਾਂ ਉਹ ਤੇ ਬਾਣ ਤੇ।
ਵੀ ਚੱਲ ਚਾਰ ਮਣ ਦਾਣੇ ਹੋਣ ਲੱਗ ਗਏ ਸੀ ਉੱਥੇ।
ਮੈਂ ਤਾਂ ਚਾਰ ਘਰਾਂ ਦੇ ਟਰੈਕਟਰ ਤੋੜਿਆ ਉੱਥੇ।
ਉਹੀ ਤਾਂ ਗੱਲ ਹੈ।
ਹੁਣ ਉਹ ਬੀੜੀਆਂ ਦੇਣੀਆਂ ਪੈਂਦੀਆਂ, ਵਾਲਾ ਕਹਿੰਦਾ ਵੀ ਉਦੋਂ ਤੇਰੇ ਕਰਾਹ ਲਵਾ ਕੇ ਲਿਆਏ ਸੀਗੇ, ਇੱਧਰ ਆਓ ਫਲਾਣੇ ਟਿੱਬੇ ਤੇ ਗਏ।
ਹੂੰ, ਫਿਰ ਭੂਆ ਨੂੰ ਵੀ ਸੋਚਣਾ ਚਾਹੀਦਾ ਸੀ ਮਾੜਾ ਮੋਟਾ।
ਉਹ ਤਾਂ ਐਂ ਕਹਿੰਦਾ ਕਿ ਤੇਰੀ ਭੂਆ ਵਾਲੀ ਜ਼ਮੀਨ 'ਚ ਕਰਾਹ ਲੱਗਿਆ ਸੀਗਾ ਤੇ ਤੂੰ ਬਈ ਸਾਡੇ ਨਾਲ ਬੀੜੀ ਦੇ।
ਅਗਲੇ ਨੇ ਤਾਂ ਬੀੜੀ ਲੈਣੀ ਆ ਹੁਣ। ਬੀੜੀਆਂ ਕਿਉਂਕਿ ਖਰਚਾ ਥੋੜਾ ਆਇਆ ਸੀਗਾ ਉੱਥੇ।
ਭੂਆ ਵੀ ਜਮਾ ਦਿਮਾਗ ਨੂੰ ਤੋਂ ਕੰਮ ਨਹੀਂ ਲੈਂਦੀ ਵੀ ਆਪਾਂ ਤਾਂ ਭਤੀਜਿਆਂ ਨਾਲ ਤੇ ਭਾਈਆਂ ਨਾਲ ਵਰਤਣਾ, ਕੋਈ ਇਹੋ ਹੀ ਨਹੀਂਗਾ ਨਾ।
ਨਾ ਵੀ ਪੂਰਾ ਵੀ ਨੀ ਸੋਚ ਕੇ ਗਈ। ਮੈਨੂੰ ਕਹਿੰਦੀ ਫਿਰ ਭਾਵੇਂ ਕਿਸੇ ਨੂੰ ਹੋਰ ਦੇ ਦਿੰਦੀ ਆ। ਪੂਰਾ ਰੋਬ ਦਿਖਾ ਕੇ ਗਈ। ਫਿਰ ਮੈਂ ਕਿਹਾ ਦੇ ਦੇ, ਮੈਂ ਵੀ ਕਹਤਾ। ਜੋ ਉੱਠ ਕੇ ਤੁਰ ਗਈ, ਆਉਣ ਸਾਰ ਠੇਕੇ ਦੀ ਗੱਲ ਹੀ ਕਰੀ ਆ, ਪਾਣੀ ਦੀ ਘੁੱਟ ਤਾਂ ਪੀਤੀ ਹੋਈ ਨਹੀਂ ਪਹਿਲਾਂ। ਪਹਿਲਾਂ ਗੱਲ ਹੀ ਠੇਕੇ ਦੀ ਕਰੀ।
ਬੜਾ ਕੰਮ ਗਲਤ ਕਰ ਗਈ ਉਹ। ਮੈਂ ਦੇਖਿਆ ਸੀ, ਮੈਂ ਉਧਰ ਹਾਂ ਜੋ ਮੈਂ ਨਾ ਟੱਪਿਆ ਤੇ ਮੂੰਹ ਦਾ ਭੂਆ ਦਾ ਪਰਲੇ ਪਾਸੇ ਨੂੰ ਸੀਗਾ ਤੇ ਮਨਪ੍ਰੀਤ ਦਾ ਵੀ ਦੂਜੇ ਪਾਸੇ ਨੂੰ, ਉਹਨੂੰ ਪਤਾ ਨਹੀਂ ਲੱਗਿਆ।
ਅੱਛਾ, ਹੁਣ ਉਹਨਾਂ ਦੇ ਘਰੇ ਬੈਠੀ ਐ। ਹੂੰ ਹੂੰ। ਅੱਛਾ।
ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ।
ਅੱਛਾ, ਫਿਰ ਭੜਕਾਈ ਇਹਨਾਂ ਨੇ ਹੋਊ ਭੂਆ।
ਹਾਂ, ਹੁਣ ਅਗਲਾ ਲੈ ਅਗਲਾ ਤਾਂ ਕਹਿੰਦਾ ਹੈਗਾ ਵੀ ਪੰਜ ਹਜ਼ਾਰ ਵੱਧ ਦੇ ਦੇਣੇ ਆ ਤੇ ਠੇਕਾ ਵੀ ਆਪੇ ਉਹ ਕਰਾਂਗੇ।
ਹੂੰ, ਹੋ ਸਕਦਾ
ਹੂੰ। ਚੱਲ ਮੈਂ ਐਂ ਕਰਦਾ,
ਵੀ ਉਹ ਪਹਿਲਾਂ ਤਾਂ ਕਦੇ ਕਰੀ ਨਹੀਂ ਸੀ ਭੂਆ ਨੇ ਆਪਣੇ ਨਾਲ ਐ।
ਮੈਨੂੰ ਲੱਗਦਾ ਭੂਆ ਭੂਆ ਨੇ ਜਾਣਾ ਪਿੰਡ ਤੇ ਮੈਂ ਦੇਖੂੰ ਉਧਰ, ਜਦੋਂ ਗਈ ਤਾਂ ਮੈਂ ਭੂਆ ਨੂੰ ਮਿਲੂੰਗਾ ਵੀ।
ਹੂੰ। ਹਾਂ, ਤੁਸੀਂ ਪਤਾ ਕਰਿਓ।
ਠੀਕ ਹੈ ਨਾ?
ਹੂੰ।
ਮੈਂ ਘਰੇ ਲਿਆਉਂ, ਘਰੇ ਲਿਆ ਕੇ ਪੁੱਛਾਂਗੇ।
ਇੱਥੋਂ ਤਾਂ ਰੋਬ ਜੇ ਨਾਲ ਗਈ ਹੈ, ਦੇਖੋ ਆਜੋ।
ਕੋਈ ਗੱਲ ਨਹੀਂ, ਆ ਜਾਊਗੀ ਮੇਰੇ ਆਖੇ ਆ ਜਾਊ। ਚੱਲ ਤੂੰ ਤਾਂ ਮਾੜਾ ਮੋਟਾ ਗਰਮ ਹੋ ਗਈ, ਮੈਂ ਦੇਖ ਕੇ ਆਉਣਾ, ਜੇ ਬਾਹਰ ਨਿਕਲੀ ਤਾਂ ਮੈਂ ਉਹਨੂੰ ਨਾਲ ਲਿਆਉਂਗਾ, ਫਿਰ ਪੁੱਛਾਂਗੇ।
ਉਹੀ ਰੋਬ ਜਿਹਾ ਦਿਖਾ ਕੇ ਗਈ, ਮੈਨੂੰ ਵੀ ਗੁੱਸਾ ਆਇਆ, ਫਿਰ ਮੈਂ ਕਿਹਾ ਜਾ ਫਿਰ।
ਗੁੱਸਾ ਤਾਂ ਚੱਲ ਕੋਈ ਗੱਲ ਨਹੀਂ, ਮੈਂ ਪੁੱਛਦਾ ਉਹਨੂੰ ਕੀ ਕਹਿੰਦੀ ਹੈ। ਕਈ ਵਾਰ ਮੰਨ ਜੀ, ਫਿਰ ਆਪਾਂ ਲੈ ਲਾਂਗੇ ਠੇਕੇ ਤੇ ਵਾਹਣ ਉਹਦਾ। ਤੇ ਐਤਕੀ ਝੋਨਾ ਪਿਛਲੇ ਵਾਰ ਬੜਾ ਚੰਗਾ ਹੋ ਗਿਆ ਸੀ ਉਹਦੇ ਵਾਹਣ 'ਚ, ਆਪਾਂ ਨੂੰ ਪੈਸੇ ਬਹੁਤ ਬਚ ਗਏ ਸੀ।
ਉਹੀ ਤਾਂ ਹੁਣ ਜਦੋਂ ਫਸਲ ਹੋਣ ਲੱਗ ਗਈ, ਹੁਣ ਆਟੇ ਦਾ ਸੀਂਹ ਬਣ ਕੇ ਖੜ ਗਈ ਭੂਆ।
ਹੂੰ, ਇਹੀ ਤਾਂ ਗੱਲ ਹੈ ਨਾ, ਸ਼ਰੀਕਾਂ ਦਾ ਕੰਮ ਕੀ ਹੁੰਦਾ ਗਾ, ਪਵਾੜ ਪਵਾਉਣਾ ਹੀ ਹੁੰਦਾ ਗਾ।
ਪਹਿਲਾਂ ਤਾਂ ਭੂਆ ਨੂੰ ਕੋਈ ਦਿਸਿਆ ਨਾ ਕਿਸੇ ਦੇ ਘਰੇ ਜਾਣਾ।
ਮੈਂ ਤਾਂ ਜਾ ਕੇ ਭੱਜ ਮਾੜਾ ਮੋਟਾ ਤੱਤਾ ਠੰਡਾ ਛਿੜਕ ਲਈ ਹੈਂ ਭੂਆ ਤੇ, ਜਦੋਂ ਜਦੋਂ ਘਰੇ ਆ ਗਈ ਮਾੜਾ ਚਲੋ ਐਂ ਹੁੰਦਾ ਕਿ ਭੂਆ ਮੈਥੋਂ ਨਾ ਥੋੜੀ ਗਰਮੀ ਚ ਬੋਲਿਆ ਗਿਆ, ਕੰਮ ਜੇ ਪਏ ਸੀਗੇ, ਮੱਕੀ ਜੀ ਬੈਠੀ ਤੈਨੂੰ ਬੋਲ ਪਈ, ਇੰਨੇ ਨਾਲ ਠੰਡੀ ਹੋ ਜਾਊਗੀ, ਫਿਰ ਆਪਾਂ ਨੂੰ ਜ਼ਮੀਨ ਜਮੂਨ ਦੇ ਦੂਗੀ।
ਮੈਂ ਤਾਂ ਕੁਛ ਨਹੀਂ ਕਿਹਾ ਸੀ, ਮੈਂ ਤਾਂ ਵਧੀਆ ਆਈ ਨੂੰ ਪਾਣੀ ਫੜਾਇਆ ਭੂਆ ਨੂੰ।
ਇੰਨੀ ਛੇਤੀ ਦੇਣ ਵਾਲੀ ਨਹੀਂ, ਉਹ ਤਾਂ ਬਸ ਇੱਕ ਗੁੱਸੇ 'ਚ ਵਗ ਗਈ। ਮੈਂ ਕੀ ਮੈਂ ਕਿਹਦੇ ਰਾਹੀਂ ਸੱਦਾ ਉਹਨੂੰ?
ਪਤਾ ਨਹੀਂ ਕਾਹਦਾ ਗੁੱਸਾ ਹੋ ਗਿਆ। ਮੈਂ ਹੁਣ ਕਿਹਦੇ ਰਾਹੀਂ ਦੱਸਾਂ ਤੁਹਾਨੂੰ?
ਜਦ ਭੂਆ ਜਦੋਂ ਹੱਥ ਨਹੀਂ ਜਾਣ ਚ ਲੱਗਿਆ ਜਾਊਗੀ ਮੈਨੂੰ ਪਤਾ।
ਤੁਸੀਂ ਪੱਕਾ ਦੇਖ ਕੇ ਆਏ ਹੋ ਇਹਨਾਂ ਦੇ ਘਰੇ ਬੈਠੇ?
ਮੈਂ ਤਾਂ ਉਹਨਾਂ ਦੇ ਘਰੇ ਬੈਠੀ ਐ ਸਾਰੇ ਦੁਪਹਿਰਾ, ਤੂੰ ਤੂੰ ਕਹਿੰਦੀ ਉਹਦੀ ਬਾਗੀ, ਫਿਰ ਤਾਂ ਸਾਰਾ ਦੁਪਹਿਰ ਉਹਨਾਂ ਦੇ ਘਰੇ ਜਾ ਕੇ ਆਈ ਆ। ਮਨਪ੍ਰੀਤ ਕੇ ਤਾਂ ਬਾਹਲੇ ਚੰਦਰੇ ਹੈਗੇ, ਉਹ ਤਾਂ ਨਾਲ ਦੀ ਨਾਲ ਹੀ ਅਗਲੇ ਨੂੰ ਕੈਚ ਫੜ ਲੈਂਦੇ ਆ ਵੀ ਭੱਜਣ ਨਹੀਂ ਦਿੰਦੇ ਉਹ।
ਹੂੰ, ਹੋ ਸਕਦਾ ਇਹੀ ਹੋਊ ਫਿਰ, ਉਹਨਾਂ ਦੇ ਘਰੇ ਹੋਊਗੀ ਭੂਆ, ਜਿਹੜਾ ਇੰਨਾ ਰੋਬ ਚ ਗਈ ਆ ਉੱਠ ਕੇ।
ਹੂੰ। ਮੈਂ ਮੈਂ ਪੁੱਛ ਤਾਂ ਲਵਾਂ ਕਿਰਾ, ਮੈਂ ਨਾਲ ਖੇਤ ਜਾ ਆਉਣਾ, ਮੰਨੇ ਕਿ ਬਿੜਕ ਰੱਖੂੰ ਪੂਰੀ ਹੈਂ।
ਚੰਗਾ। ਹਾਂ, ਮਾੜੀ ਜਿਹੀ ਬਿੜਕ ਲੈ ਲਿਓ। ਚਲੋ ਕੋਈ ਨੀ, ਕੋਈ ਨੀ, ਚਲੋ ਊਂ ਐ ਮੈਨੂੰ ਲੱਗਦਾ ਨੀ ਹੈਗਾ ਹੁਣ ਵੀ ਜਿਵੇਂ ਭੂਆ ਤਾਂ ਬਦੀਨ ਜੇ ਕਰਨ ਲੱਗ ਗਈ ਹੁਣ ਆਪਾਂ ਨੂੰ।
ਨਹੀਂ ਬਦੀਨ, ਚੱਲ ਆਪਾਂ ਕਰ ਦਰਿਆ ਬਰੂ ਲਾਵਾਂਗੇ, ਇੰਨੀ ਭੂਆ ਆਪਣੀ ਆ, ਕੋਈ ਮਾੜੇ ਮੈਂ ਦਰਿਆ ਲਾਂਗੇ ਉਹਨੂੰ, ਆਪਾਂ ਕਹਿ ਦਾਂਗੇ ਵੀ ਕੋਈ ਗੱਲ ਨਹੀਂ ਸਾਨੂੰ ਦੇ ਦੇ ਐਤਕੀ ਠੇਕਾ ਤੇ ਜ਼ਮੀਨ।
ਮੈਂ ਜਾ ਨਹੀਂ ਬਿਰਜੂ, ਐਡੀ ਗੱਲ ਨਹੀਂ, ਮੈਨੂੰ ਪਤਾ ਹੈਗਾ।
ਦੇਖ ਲਓ ਜੇ ਬਿਰਜੂਗੀ, ਪਰ ਲੱਗਦੀ ਨਹੀਂ। ਉਹੀ ਮੇਰੇ ਤੇ ਰੋਬ ਝਾੜ ਕੇ ਗਈ ਹੈ ਕਿ ਭਾਈ ਮੈਂ ਤਾਂ ਕਿਸੇ ਨੂੰ ਹੋਰ ਦੇ ਦੂੰਗੀ, ਕਹਿੰਦੀ ਫਿਰ ਐਂ ਬਾ ਹੁਣੇ ਹੁਣ ਮੈਨੂੰ ਤਾਂ ਕਹਿੰਦੀ ਠੇਕਾ ਦਿਓ ਤੁਸੀਂ।
ਜਾਂ ਮੈਨੂੰ ਐਂ ਲੱਗਦਾ ਵੀ ਮਨਪ੍ਰੀਤ ਕਿਨੇ ਕਿਸੇ ਨੂੰ ਦਬਾਉਂਦੇ ਹੁਣ, ਮਨਪ੍ਰੀਤ ਕਿਨੇ ਤਾਂ ਲੈ ਰੱਖੀ ਹੈ ਜ਼ਮੀਨ।
ਹਾਂ, ਮੈਨੂੰ ਦੱਸ ਕੇ ਗਈ ਆਈ ਸੀ, ਕਹਿੰਦੀ ਇਸ ਤਾਂ ਲੈ ਲੈ ਬਾਣ ਠੇਕੇ ਤੇ ਲੈ ਲੈ, ਕਹਿੰਦੀ ਦੀ ਇਸ ਤਾਂ।
ਹੂੰ।
ਮੈਂ ਆਖਿਆ, ਮੈਂ ਕਿਹਾ ਵੀ ਸਾਡੇ, ਕਹਿੰਦੀ ਤੁਸੀਂ ਨੀ ਲਿਆ? ਮੈਂ ਕਿਹਾ ਨਾ ਵੀ ਸਾਨੂੰ ਤਾਂ ਕੀ ਲੋੜ ਸੀਗੀ, ਵੀ ਸਾਡੇ ਕੋਲ ਤਾਂ ਭੂਆ ਵਾਲਾ ਹੀ ਹੈਗਾ ਸੁੱਖ ਨਾਲ, ਵੀ ਕੁਛ ਆਪਦਾ ਹੋ ਜਾਂਦਾ ਹੈਗਾ। ਤੇ ਐਂ ਜੀ ਤਾਂ ਗੱਲ ਕਰੀ ਉਹਨੇ, ਆਪਦੇ ਆਪ ਹੀ ਗੱਲ ਦੱਸੀ ਮੈਨੂੰ ਠੇਕੇ ਵਾਲੀ, ਮੈਂ ਤਾਂ ਪੁੱਛੀ ਨੀ ਉਹਨੂੰ।
ਉਹ ਐਂ ਸੀਗਾ, ਉਹ ਵਾਰੀ ਆਪਣੀ ਤਾਂ ਕਰਕੇ ਆਪਾਂ ਠੇਕੇ ਤੇ ਲੈਂਦੇ ਸੀਗੇ ਹੈਂ, ਆਪਾਂ ਵੀ ਸਮਾਰਿਆ ਹੁਣ ਤੇ
ਇਹ ਤਾਂ ਹੈਗਾ ਹੀ ਹੈ ਫਿਰ। ਤਾਂ ਹੀ ਮੱਥਾ ਮਾਰਿਆ ਸੀ।
ਤੇ ਮੈਂ ਪ- ਪਤਾ ਕਰਦਾ ਚੰਗਾ, ਉੱਥੇ ਬਿੜਕ ਲੈਣਾ ਭੂਆ ਦੀ ਕਿੱਥੇ ਗਈ ਹੈ। ਜਦੋਂ ਭੂਆ ਇੱਧਰ ਆਈ ਤਾਂ ਮੈਂ ਉਹ-
ਇੰਨੀ ਮੁਸ਼ਕਲ ਨਾਲ ਹੀ ਆਊਗੀ ਹੁਣ ਤਾਂ।
ਮੈਂ ਕਰ ਲੂੰ ਗੱਲ ਉਹਦੇ ਨਾਲ ਜਾ।
ਮਾੜੀ ਬਿੜਕ ਰੱਖ ਲਿਓ।
ਹਾਂ।
ਕਿੱਡੀ ਹਰਾਮਣ ਹੈਗੀ ਮਨਪ੍ਰੀਤ।
ਭੂਆ ਤਾਂ ਆ ਜਾਂਦੀ ਹੈ। ਭੂਆ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ।
ਆਇਆ ਭੂਆ, ਅੰਦਰ ਆਇਆ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ।
ਤੇ ਭੂਆ ਸਾਡੇ ਇੱਧਰ ਮੂੰਹ ਦੂਜੇ ਪਾਸੇ ਕਰਕੇ ਲੰਘਣ ਲੱਗੀ, ਕੀ ਗੱਲ ਆ?
ਤੇ ਭਾਈ ਉਹ ਤਾਂ ਦੇਸਾਂ ਦਾ ਲੜੀ ਮਨਜੀਤ ਤਾਂ ਮੇਰੇ ਨਾਲ।
ਮੈਨੂੰ ਦੱਸਿਆ ਉਹਨੇ। ਭੂਆ ਤੂੰ ਅੰਦਰ ਚੱਲ, ਆਪਾਂ ਉੱਥੇ ਬਹਿ ਕੇ ਗੱਲ ਕਰਦੇ ਆਂ। ਆ ਜਾ।
ਮੈਂ ਤੇ ਇੱਥੋਂ ਬਾਹਰ ਨਹੀਂ ਸੀ ਭਾਈ, ਉਹ ਮੈਨੂੰ ਪੁੱਠਾ ਸਿੱਧਾ ਵਾਲਾ ਬੋਲੀ ਕਿਉਂ।
ਚਲੋ ਕੋਈ ਉਹਦਾ ਦ- ਜਿਹੋ ਜਿਹਾ ਦਿਮਾਗ ਸੀ ਉਹ ਜਿਹਾ ਵਰਤ ਲਿਆ ਉਹਨੇ।
ਹੋਰ।
ਚਲ ਗੁੱਸੇ 'ਚ ਹੋਣੀ ਆ ਕਈ ਵਾਰੀ ਨਾ, ਅੱਜ ਕੱਲ ਜਵਾਕ ਤੰਗ ਕਰਦੇ ਆ ਤੇ ਘਬਰਾਹਟ ਹੋ ਜਾਂਦਾ, ਉਹ ਤੈਨੂੰ ਬਸ ਗੁੱਸੇ 'ਚ ਬੋਲ ਪਈ ਹੋਣੀ ਆ।
ਹਾਂ। ਹਾਂ। ਬੋਲੀ ਵੀ ਵਾਲਾ ਕੁਛ ਭਾਈ, ਇੰਨਾ ਤਾਂ ਨਹੀਂ ਬੋਲਦੇ ਹੁੰਦੇ ਜੋ ਚੀਜ਼ ਦੇਣੀ ਹੈਗੀ।
ਹੂੰ। ਚੱਲ ਭੂਆ ਤੂੰ, ਅਸੀਂ ਤੇਰੇ ਭਤੀਜੇ ਆ ਤਾਂ ਕਰਕੇ
ਭਤੀਜਿਆਂ ਤੋਂ ਤਾਂ ਨਹੀਂ ਭੂਆ ਦੂਰ ਹੁੰਦੇ, ਭਤੀਜੇ ਹੋ- ਭਤੀਜ ਨੂੰ ਹਾਂ ਹੋ ਜਾਂਦੀਆਂ ਨੇ।
ਹੈਂ। ਤੇ ਮੈਂ ਤਾਂ ਘਰੇ ਆ ਕੇ ਦੱਸਿਆ, ਮੈਂ ਕਿਹਾ ਮਨਪ੍ਰੀਤ ਕੇ ਬੈਠੀ ਆ ਭੂਆ ਤਾਂ, ਤੇ ਕਹਿੰਦੀ ਸੱਚੀ?
ਹਾਂ। ਹੋਰ ਫੇਰ ਮੈਂ ਕੀ ਕਰਾਂ ਭਾਈ, ਮੈਂ ਗੁੱਸੇ 'ਚ ਵਗ ਗਈ ਉਹਨਾਂ ਦੇ ਘਰੇ।
ਹੋਰ ਕਹਿੰਦੀ ਸੱਚੀ?
ਹੋਰ।
ਮੈਂ ਕਿਹਾ, ਕਹਿੰਦੀ ਅੱਛਾ। ਮੈਂ ਕਿਹਾ ਹੋਰ, ਮੈਂ ਕਿਹਾ ਉਹਨਾਂ ਦੇ ਮਨਪ੍ਰੀਤ ਕੇ ਬੈਠੀ ਆ। ਮੈਂ ਕਿਹਾ ਤੇ ਭੂਆ ਕਹਿੰਦੀ ਭੂਆ ਤਾਂ ਉਹ ਬਾਗੀ ਹੋਣੀ ਆ, ਮੇਰਾ ਊਂ ਗੁੱਸੇ ਜਿਹੇ ਹੋ ਕੇ ਬਾਗੀ।
ਹਾਂ।
ਤੇ ਮੈਂ ਕਿਹਾ ਤੂੰ ਜ਼ਿਆਦੇ ਬੋਲੀ ਹੋਣੀ ਭੂਆ, ਐਂ ਜਾਣ ਵਾਲੀ
ਬੋਲੀ ਸੀ ਭਾਈ, ਬੋਲੀ ਸੀ, ਮੈਨੂੰ ਕਹਿੰਦੀ ਜਾ ਆਪਦੀ ਚੀਜ਼ ਹੈ ਜਿਹਨੂੰ ਦੇਣੀ ਹੈ ਦੇ ਦੇ।
ਐਂ ਥੋੜੀ ਟੁੱਟਦਾ ਹੁੰਦਾ ਨਹਾਉਣ ਮਾਸ ਹਨਾ।
ਹਾਂ। ਹਾਂ। ਤੇ ਮੈਂ ਆਖਿਆ ਮੇਰੇ ਚਿੱਤ 'ਚ ਤਾਂ ਕੋਈ ਵਹਿਮ ਨੀ ਗਾ, ਤੇ ਲੈ ਭਾਈ ਫੇਰ ਮੇਰੀ ਚੀਜ਼ ਹੈ ਮੈਂ ਦੇ ਦਿੰਦੀ ਹਾਂ।
ਹਾਂ ਚਲੋ ਕੋ ਭੂਆ ਭੂਆ ਸਾ ਭੂਆ ਸਾਡੀ ਐ ਥੋੜੀ ਕਿਸੇ ਨੂੰ ਬਾਹਰ ਦੇ ਦੂਗੀ। ਹੈਂ ਭੂਆ ਦੇਖ, ਉਹ ਤੇ ਕਿੰਨਾ ਖਰਚਾ ਕੀਤਾ ਤੇਰੀ ਜ਼ਮੀਨ ਤੇ, ਨਕਰਾ ਲਾਇਆ ਹੈਂ, ਦੋ ਟਰੈਕਟਰ ਟੁੱਟ ਗਏ ਹੈਂ, ਤੇ ਇੱਥੋਂ ਤੱਕ ਤੇਰੀ ਜ਼ਮੀਨ ਵਧੀਆ ਪੱਧਰ ਕਰਤੀ, ਤੇ ਫੇਰ ਉਹ ਠੇਕੇ ਤੇ ਲੱਗਣ ਲੱਗ ਗਈ।
ਹਾਂ, ਭੂਆ ਤਾਂ ਭ- ਭਤੀਜਾ ਦੇ ਵਾ, ਹਾਂ। ਬਥੇਰਾ ਕਰਿਆ ਭਾਈ, ਹਾਂ। ਕਰਿਆ ਖਰਚ ਭਾਈ, ਕਰਿਆ। ਹਾਂ। ਹਾਂ।
ਵੀ ਐ ਚਾਰ ਸਾਲ ਜ- ਜ- ਬ- ਜਦੋਂ ਬ- ਅਸੀਂ ਬਾਹ ਲਈ ਤੇ ਫਿਰ ਦੁਬਾਰਾ ਅਸੀਂ ਜੇ ਸਾਡਾ ਕੋਈ ਲੋਟ ਹੋਰ ਆਏ, ਤੈਨੂੰ ਤੇਰੀ ਜ਼ਮੀਨ ਅਸੀਂ ਕਿਸੇ ਹੋਰ ਨੂੰ ਵੱਧ ਤੇ ਦਵਾ ਦਿਆ ਕਰਾਂਗੇ।
ਹਾਂ ਹਾਂ, ਹੋਰ ਇਹ ਤਾਂ ਹੈਗਾ ਭਾਈ।
ਹੈਂ ਇਹ ਤਾਂ ਹੁਣ
ਗੱਲ ਕਰ ਭਾਈ, ਪੁੱਠਾ ਸਿੱਧਾ ਵਾਲਾ ਬੋਲੀ, ਫੇਰ ਫੇਰ ਹਰਖ ਆ ਜਾਂਦਾ ਦੇਖ ਵੀ।
ਜਿਹੜੀ ਮਨਪ੍ਰੀਤ ਆ ਉਹ ਪਰਮਜੀਤ ਨੂੰ ਕਹਿੰਦੀ, ਕਹਿੰਦੀ ਜੇ ਤੁਹਾਨੂੰ ਭੂਆ ਵਾਲਾ ਸੱਠ ਹਜ਼ਾਰ ਨੂੰ ਮਿਲਦਾ ਹੈਗਾ, ਤੈਨੂੰ ਮੈਂ ਪਚਵੰਜਾ ਨੂੰ ਨਾਲ ਲੱਗਮਾ ਬਾਹਣ ਦਵਾ ਦਿੰਦੀ ਆ।
ਹਾਂ। ਹਾਂ। ਹਾਂ ਹਾਂ।
ਹੈਂ ਉਹ ਭੜਕਾ ਗਈ ਇਹਨੂੰ
ਹੂੰ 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 ਅੱਛਾ।
ਵੀ ਪਚਵੰਜਾ ਚ ਮਿਲਦਾ ਤੇ ਤੁਸੀਂ ਭੂਆ ਵਾਲਾ ਸੱਠ ਚ ਲੈਣਾ, ਤੇ ਉਹਦਾ ਕਹਿੰਦੀ ਕਿਸੇ ਨੂੰ ਮਰਜ਼ੀ ਲੈ ਲਓ, ਤੇ ਤੇਰਾ ਉਹ ਬਾਹਣ ਆਪ ਲਈ ਜਾਂਦੀ ਸੀ।
ਅੱਛਾ। ਹਾਂ ਹਾਂ ਹਾਂ।
ਉਂਗਲ ਲਾ ਗਈ ਉਹ, ਐਨੇ ਪਰਮੀਤ ਭੜਕ ਗਈ।
ਹਾਂ ਹਾਂ ਹਾਂ, ਅੱਛਾ।
ਹਾਂ, ਤੈਨੂੰ ਨਹੀਂ ਪਤਾ, ਤੈਨੂੰ ਬਰਿਆ ਵੀ ਹੋਣਾ ਪਰਮੀਤ ਨੇ, ਇਹਨੇ ਆਪਣੀ ਨੇ ਮਨਪ੍ਰੀਤ ਨੇ ਮਨਪ੍ਰੀਤ ਨੇ ਤੇ ਚਾਹ ਪਾਣੀ ਪਿਆ ਹੁਣ ਪੂਰਾ।
ਹਾਂ, ਫੇਰ? ਹਾਂ, ਕਿਹਾ ਸੀ। ਹਾਂ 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 ਹਾਂ
ਕਹਿੰਦੀ ਹੋਊ ਮੈਂ ਲੈ ਭੂਆ ਤੈਨੂੰ ਪ- ਪੈਸੇ ਅਸੀਂ ਆਪੇ ਦੇਵਾਂਗੇ, ਇੱਕ ਕਿਸ਼ਤ ਕਰਾਂਗੇ।
ਹਾਂ, ਕਹਿੰਦੀ ਕਹਿੰਦੀ ਸੀ, ਹਾਂ।
ਮੈਨੂੰ ਪਤਾ ਉਹਨਾਂ ਦੇ ਬਾਰੇ, ਉਹ ਵਿੱਚੋਂ ਹੋਰ ਹੈ ਤੇ ਉੱਤੋਂ ਕੁਝ ਹੋਰ ਹੈ।
ਹਾਂ, ਫੇਰ ਹਾਂ, ਇਹ ਤਾਂ ਹੈਗਾ ਹੀ ਹੈ।
ਹੈਂ ਤੇ ਮੈਂ ਤਾਂ ਪਰਮੀਤ ਨੂੰ ਆਖਿਆ, ਮੈਂ ਜੇ ਭੂਆ ਇੱਧਰ ਉੱਧਰ ਲੰਘੀ ਮੈਂ ਨਿਗਾਹ ਰੱਖੂ, ਮੈਂ ਨਿਗਾਹ ਤੇ ਸੀ ਤੇਰੇ।
ਹਾਂ
ਮੈਂ ਕਿਹਾ ਇੱਧਰ ਬਾ- ਟੱਪੂ ਤਾਂ ਸਹੀ ਹੈ ਗਲੀ 'ਚ।
ਹਾਂ, ਇਹ ਗੱਲਾਂ ਫਰਕ ਪਾਉਂਦੀਆਂ ਪੁੱਤ, ਫਿਰ ਊਂ ਮਨ ਤਾਂ ਨਹੀਂ ਫਰਕ ਪੈਂਦਾ।
ਹਾਂ, ਇਹ ਤਾਂ ਸਹੀ ਹੈ।
ਹੈਂ, ਗੱਲਾਂ 'ਚ ਫਰਕ ਪੈ ਜਾਂਦਾ ਹੈਗਾ।
ਤੂੰ ਲੈ ਭੂਆ ਕਿਸੇ ਨੂੰ ਬਾਹਰ ਨਾ ਠੇਕੇ ਤੇ ਦੀ, ਤੇ ਮੈਥੋਂ ਬਸੱਕ ਤੈਨੂੰ ਮੈਂ ਪੈਸੇ ਅੱਜ ਹੀ ਦੇ ਦੇਣਾ ਲਿਆ ਕੇ।
ਅੱਛਾ। ਹਾਂ
ਮੈਂ ਫੜ ਲਏ, ਜਦੋਂ ਤੇਰਾ ਪਤਾ ਲੱਗ ਗਿਆ ਵੀ ਭੂਆ ਤਾਂ ਗੁੱਸੇ ਹੋ ਕੇ ਬਾਗੀ, ਮੈਂ ਉਹਦੀ ਵਗ- ਗਿਆ ਬੈਂਕ ਦੇ ਵਿੱਚ।
ਹਾਂ, ਹੋਰ ਫਿਰ ਭੱਜ ਭੱਜ ਪੈਣ ਲੱਗ ਗਈ ਭਾਈ, ਫਿਰ ਤੈਨੂੰ ਪਤਾ ਹੈਗਾ ਅੱਜ ਕੱਲ ਉਹੀ ਗੱਲ ਨਾ।
ਤੈਨੂੰ ਪੈਸੇ ਦੇ ਕੇ ਤੋਰਾਂਗੇ, ਤੈਨੂੰ ਕੱਪੜੇ ਵੀ ਦਵਾਂਗੇ, ਤੂੰ ਐਵੇਂ ਨਾ ਗਵਾਂਢੀਆਂ ਦੇ ਜਾਇਆ ਕਰ, ਲੜਾ ਦੇਣਗੇ ਆਪਾਂ ਨੂੰ।
ਚੰਗਾ ਚੰਗਾ ਪੁੱਤ।
ਆਪਣੇ ਤਾਂ ਕਿੱਦੇ ਦੀ ਬਣੀ ਆ।
ਚੰਗਾ ਪੁੱਤ।
ਹੈਂ ਤੇਰੀ ਜ਼ਮੀਨ ਕਿੱਧਰ ਜਾਂਦੀ ਆ?
ਚੰਗਾ ਪੁੱਤ।
ਕਿਸੇ ਹੋਰ ਕੋਲੇ ਬਾਗੀ ਬੱਟਾਂ ਵੱਢੂਗਾ ਤੇ ਨਾਲੇ ਨਹੀਂ ਪਤਾ ਕੋਈ ਨੱਪ ਲਈ, ਫਿਰ ਉਹ ਕਲੇਸ਼ ਹੋਊਗਾ।
ਕਿਧਰੇ ਨਹੀਂ। ਹਾਂ, ਇਹ ਤਾਂ ਹੈ, ਇਹ ਤਾਂ ਹੈਗਾ ਹੀ ਹੈ, ਇਹ ਤਾਂ ਹੈਗਾ, ਇਹ ਤਾਂ ਹੈਗਾ ਹੈ।
ਹੈਂ ਇਹ ਤਾਂ ਮੰਨਦੀ ਨਾ ਗੱਲ, ਕੌਣ ਰਾਜੀ ਹੁੰਦਾ ਹੈਗਾ?
ਸ਼ਰੀਕ ਤੇ ਸ਼ਰੀਕ ਕੌਣ ਰਾਜੀ ਹੁੰਦਾ ਹੈ? ਹੈ, ਕੋਈ ਨਹੀਂ ਰਾਜੀ ਹੁੰਦਾ, ਅਗਲਾ ਤਮਾਸ਼ਾ ਦੇਖਦਾ ਹੈ।
ਹੈਂ ਤਮਾਸ਼ਾ ਦੇਖਦਾ। ਤੇ ਮੈਂ ਨਾ ਤੈਨੂੰ ਠੇਕਾ ਦਊਂਗਾ ਲਾਜ਼ਮੀ ਪੱਕਾ, ਤੇ ਕਿਤੇ ਐਂ ਕਹਦੇ ਵੀ ਮੈਂ ਤਾਂ ਉਹਨੂੰ ਦਊਂਗਾ।
ਚੰਗਾ। ਚੰਗਾ। ਐ ਭੂਆ ਸਿਰੇ ਵੀ ਨਹੀਂ ਜਾਂਦੀ, ਭਾਵੇਂ ਭੂਆ ਨੂੰ ਘੱਟ ਦੇ ਦੀ।
ਕੋਈ ਗੱਲ ਨਹੀਂ ਭੂਆ, ਤੂੰ ਕਿੱਧਰ ਆ, ਮੈਨੂੰ ਪਹਿਲਾਂ ਕੀ ਪਤਾ ਨਹੀਂਗਾ।
ਹਾਂ, ਤਾਂ ਇਹ ਭੂਆ ਨੂੰ ਭਾਵੇਂ ਘੱਟ ਦੇ ਦੀ, ਭੂਆ ਸਿਰੇ ਵੀ ਨਹੀਂ ਜਾਂਦੀ।
ਪਹਿਲਾਂ ਤੂੰ ਪਹਿਲਾਂ ਵੀ ਤੂੰ ਮੈਥੋਂ ਅਮ, ਕਿੰਨਾ ਕਿੰਨਾ ਲੇਟ ਹੀ ਲੈ ਕੇ ਜਾਂਦੀ ਆ ਠੇਕਾ।
ਜਾਂਦੀ ਸੀ, ਹਾਂ।
ਚੱਲ ਤੈਨੂੰ ਐਤਕੀ ਲੋੜ ਹੋਣੀ ਹੈ, ਪਹਿਲਾਂ ਮੰਗ ਲਈ ਤੂੰ।
ਹਾਂ, ਉਹ ਹੀ ਕਲੇਸ਼ ਹੀ ਪਾ ਲਿਆ ਭਾਈ ਆਉਂਦੀ ਨੂੰ ਦੇਖ ਕੇ ਮੈਨੂੰ, ਹਾਂ।
ਚੱਲ ਕੋਈ ਗੱਲ ਨਹੀਂ, ਮੈਂ ਬੁਲਾਉਣਾ ਪਰਮੀਤ ਨੂੰ। ਪਰਮੀਤ, ਉਹ ਪਰਮੀਤ ਇੱਧਰ ਹੋ, ਮੈਂ ਬੁਲਾਉਣਾ ਉਹਨੂੰ। ਪਰਮੀਤ, ਆ ਭੂਆ ਆ ਰਹੀ ਆ, ਤੂੰ ਗੱਲ ਕਰ ਇਹਨਾਂ।
ਆ ਗਈ, ਬਾਜ ਮਾਰੀ ਜਾਂਦੀ।
ਆ ਭੂਆ ਤੈਨੂੰ ਯਾਦ ਕਰਦੀ ਤੇ ਤੂੰ ਇਹਨੂੰ ਮਗਰ ਪੈ ਗਈ ਭੂਆ ਦੇ, ਕਹਿੰਦੀ ਲੜ ਪਈ ਮੇਰੇ ਨਾਲ।
ਨਹੀਂ, ਮੈਂ ਤਾਂ ਭੂਆ ਜੀ ਨੂੰ ਕੁਛ ਨਹੀਂ ਆਖਿਆ।
ਭੂਆ ਕਹਿੰਦੀ ਮੈਨੂੰ, ਕਹਿੰਦੀ ਅਸੀਂ ਠੇਕਾ ਟੁੱਕਾ ਦਿੰਦੇ ਤੇ ਤੂੰ ਮੰਗਣ ਆ ਗਈ ਮਹੀਨੇ ਹੀ ਪਹਿਲਾਂ।
ਨਾ ਨਾ, ਮੈਂ ਤਾਂ ਕੁਛ ਨਹੀਂ ਆਖਿਆ ਭੂਆ ਜੀ ਤੁਹਾਨੂੰ, ਤੁਸੀਂ ਉਹੀ ਗਰਮ ਸੀਗੇ।
ਮੈਂ ਭੂਆ ਉਹਨਾਂ ਤੋਂ ਘਰੋਂ ਲੈ ਉਹਨਾਂ ਦੇ ਘਰ ਦੇ ਬਾਹਰ ਨਿਕਲਦੇ ਸੀ, ਮੈਂ ਘਰੋਂ ਲੈ, ਮੈਂ ਕਿਹਾ ਤੂੰ ਇੱਧਰ ਆ ਭੂਆ ਆਪਣੇ ਘਰੇ। ਭੂਆ ਕਹਿੰਦੀ ਸੋਨੂੰ ਤਾਂ ਮੈਂ ਠੇਕੇ ਤੇ, ਤੇ ਉਹ ਤਾਂ ਕਹਿੰਦੀ ਅਹ, ਅਸੀਂ ਲੈਣਾ ਸੀ ਠੇਕੇ ਤੇ ਬਾਣ ਭੂਆ ਦਾ, ਤੇ ਭੂਆ ਨੂੰ ਭੜਕਾਤਾ।
ਹੂੰ। ਅੱਛਾ। ਕਹਿੰਦੀ?
ਹਾਂ, ਕਹਿੰਦੀ ਅਹ ਭੂਆ ਕਹਿੰਦੀ ਚੱਲ ਤੁਸੀਂ ਲੈ ਲਓ ਭਾਈ ਸੱਠ ਹਜ਼ਾਰ ਨੂੰ, ਭਾਈ ਮੇਰਾ ਇੱਕ ਅਹ, ਦੋ ਕਿਸ਼ਤਾਂ ਸੱਠ ਹਜ਼ਾਰ ਨੂੰ ਤੇ ਦਿਆਈ ਭੂਆ ਸੀ ਉਧਰ।
ਅੱਛਾ। ਹੂੰ। ਹੂੰ, ਅੱਛਾ। ਅੱਛਾ।
ਤੇ ਉਹਦਾ ਮਨਪ੍ਰੀਤ ਦਾ, ਮੈਂ ਕਿਹਾ ਭੂਆ ਬਾਹਲੀ ਚੰਦਰੀ ਆ, ਮੈਂ ਤਾਂ ਉਹਦਾ ਉਹਦੀ ਮਗਰ ਲਾ ਲੈਂਦੀ ਆ, ਮੈਂ ਕਿਹਾ ਸਾਰਾ ਪਰਿਵਾਰ ਹੀ ਇਹੋ ਜਿਹਾ ਹੈਗਾ ਹੈਂ।
ਹੂੰ।
ਤੇ ਮਨਪ੍ਰੀਤ ਦਾ ਤੈਨੂੰ ਪਤਾ ਹੀ ਆ, ਆ ਆਉਂਦੀ ਆ ਮਨਪ੍ਰੀਤ ਵੀ।
ਉਹੀ ਤਾਂ ਗੱਲ ਹੈਗੀ, ਮੈਂ ਤਾਂ ਕੁਛ ਨਹੀਂ ਕਿਹਾ ਭੂਆ ਜੀ ਤੁਹਾਨੂੰ।
ਲੈ ਭੂਆ ਇੱਧਰ ਬਹਿ ਗਈ ਆ ਕੇ, ਮੈਂ ਚਾਹ ਬਣਾਈ ਜਾਂਦੀ ਸੀ, ਮੈਂ ਕਿਹਾ ਲੈ ਭੂਆ ਚਾਹ ਪੀ ਕੇ ਜਾਊਗੀ, ਮੈਨੂੰ ਪਤਾ ਹੀ ਨਹੀਂ ਲੱਗਿਆ ਕਿਹੜੇ ਵੇਲੇ ਟੱਪੇ ਆਏ ਤੁਸੀਂ।
ਅੱਗੇ ਤਾਂ ਕਦੇ ਭੂਆ ਦਿਸੀ ਨਾ, ਅੱਜ ਕਿਵੇਂ ਭੂਆ ਨੂੰ ਚਾਹ ਕਰਕੇ ਪਿਆਉਣੇ ਆ?
ਆਈ ਸੀ ਭੂਆ ਉੱਧਰ ਮੇਰੇ ਵੱਲ ਨੂੰ, ਫਿਰ ਮੈਂ ਚਾਹ ਬਣਾਤੀ।
ਜ਼ਮੀਨ ਨੂੰ ਹੀ ਚੰਗੀ ਲੱਗਦੀ ਆ ਭੂਆ, ਹੁਣ ਤਾਂ ਚੰਗੀ ਨਹੀਂ ਲੱਗਦੀ।
ਮੈਂ ਕਿਹਾ ਚੱਲ ਚਾਹ ਪੀ ਲੈਣਗੇ, ਮੈਂ ਚਾਹ ਧਰਤੀ।
ਭੂਆ ਸਾਡੀ ਭੜਕਾਤੀ, ਮੈਨੂੰ ਪਤਾ ਹੀ ਸੀਗਾ ਭੂਆ ਕਿਸੇ ਦੀ ਭੜਕਾਈ ਹੋਈ ਹੈਗੀ।
ਭੂਆ ਨੇ ਆਪ ਹੀ ਕਿਹਾ ਸੀ ਮੈਨੂੰ, ਕਹਿੰਦੀ ਠੇਕੇ ਤੇ ਜ਼ਮੀਨ ਲਾ ਦੇ।
ਸਾਡਾ ਤਾਂ ਇੰਨਾ ਮੋਹ ਪਿਆਰ ਸੀਗਾ ਸਾਡੀ ਭੂਆ ਨਾਲ।
ਮੈਂ ਕਿਹਾ ਮੈਨੂੰ ਦੇ ਦੇ, ਮੈਂ ਕਿਹਾ
ਐ ਕਿਵੇਂ ਤੈਨੂੰ ਦੇ ਦੇ? ਅਸੀਂ ਜਿਹੜਾ ਉੱਥੇ ਕਾਲੇ ਹੱਡ ਕਰਕੇ ਦਿਨ ਰਾਤ ਫਿਰਦੇ ਰਹੇ ਹੈਗੇ, ਫੇਰ ਉੱਥੇ ਦੋ ਮਣ ਦਾਣੇ ਹੋਣ ਲੱਗੇ ਹੈਗੇ।
ਤੈਨੂੰ ਤਾਂ ਮੈਂ ਸੁਬਾਹ ਹੀ ਦੱਸ ਕੇ ਗਈ ਸੀ ਵੀ ਅਸੀਂ ਤਾਂ ਲੈ ਲਈ।
ਮਨਪ੍ਰੀਤ ਉੱਥੇ ਪਤਾ ਕਿੰਨਾ ਅਹ, ਅ, ਕਰਾਹ ਲੱਗਿਆਗਾ, ਡੂਢ ਲੱਖ ਰੁਪਏ ਦਾ ਕਰਾਹ ਲੱਗ ਗਿਆ।
ਉਹ ਤਾਂ ਤੁਸੀਂ ਕਹਿੰਦੇ ਸੀ ਉੱਥੇ ਕੀ ਹੋਊਗਾ, ਬੰਜਰ ਜ਼ਮੀਨ ਆ, ਕਹਿੰਦੀ ਉੱਥੇ ਝੇਡਾ ਕਰਦੀ ਸੀ ਲੋਕਾਂ ਕੋਲੇ, ਹੁਣ ਉਹ ਚੰਗੀ ਹੋ ਗਈ।
ਉਹ ਤਾਂ ਹੈਗਾ ਬਈ, ਮੈਂ ਤਾਂ ਮੈਂ ਇਹਨਾਂ ਨੂੰ ਆਪ ਨਹੀਂ ਸੀ ਕਿਹਾ, ਭੂਆ ਨੇ ਮੈਨੂੰ ਆਪ ਹੀ ਕਿਹਾ ਹੈਗਾ, ਕਹਿੰਦੀ ਮੇਰੀ ਜ਼ਮੀਨ ਠੇਕੇ ਤੇ ਲਵਾ ਦੇ, ਮੈਂ ਕਿਹਾ ਤੂੰ ਮੈਨੂੰ ਦੇ ਦੇ।
ਭੂਆ ਤਾਂ ਹੈ ਹੀ ਨਹੀਂ ਸੀ ਇਹ ਜੀ ਸਾਡੀ ਭੂਆ ਕੋਲੇ, ਜੇ ਤੂੰ ਕਰਦੀ ਆ ਫੇਰ ਹੀ ਆ।
ਗੱਲ ਠ- ਭੂਆ ਜੇ ਤੂੰ ਗੱਲ ਕਰ ਰਹੀ ਫੇਰ ਹੀ ਹੈ ਨਾ, ਤੂੰ ਤੇਰੀ ਭੂਆ ਬਾਗੀ ਚੱਲ ਗੁੱਸੇ 'ਚ ਹੋ ਗਈ, ਤੂੰ ਐ ਕਹਿੰਦੀ ਭੂਆ ਕੋਈ ਗੱਲ ਨਹੀਂ, ਉਹ ਆਪਣੇ ਹੈਗੇ, ਆਪਾਂ ਉਹਨਾਂ ਨੂੰ ਦਵਾ ਦਾਂਗੇ। ਸੋ ਤੂੰ ਬਹਿ ਜਾ, ਤੂੰ ਕਹੇ ਮੈਂ ਲੈਣੀ ਆ ਠੇਕੇ ਤੇ।
ਮੈਨੂੰ ਇੰਨਾ ਨਹੀਂ ਸੀ ਪਤਾ, ਮੈਨੂੰ ਤਾਂ ਇਹ ਸੀ ਵੀ ਚਲੋ ਸਾਡਾ ਕੋਈ ਫਰਕ ਹੀ ਨਹੀਂ ਹੈਗਾ, ਵੀ ਚਲੋ ਊਂ ਹੀ ਕਹਿੰਦੇ ਆ ਭੂਆ, ਚੱਲ ਵੀ ਮਾੜਾ ਮੋਟਾ ਇੱਧਰ ਗਏ ਹੋਣਗੇ ਆਪਦੇ ਇੱਕ ਦੂਜਿਆਂ ਦੇ ਮਾੜਾ ਮੋਟਾ ਚੱਲ।
ਉਧਰੋਂ ਬਾਈ ਨੇ ਸ਼ਰਮ ਲਾ ਲਈ ਵੀ ਭੂਆ ਨੂੰ ਵੀ ਭੜਕਾਤਾ ਵੀ ਸੱਠ ਹਜ਼ਾਰ ਰੁਪਏ ਨੂੰ ਅਸੀਂ ਲੈਣੇ ਆ, ਅਸੀਂ ਕਿੱਦੇ ਦੇ ਜ਼ਮੀਨ ਲੈਣੇ ਨੇ।
ਤੁਸੀਂ ਐ ਤਾਂ ਸੋਚੋ ਵੀ ਅਸੀਂ ਕਿੰਨੀ ਉੱਥੇ ਮਿਹਨਤ ਕਰੀ, ਐਡੇ ਐਡੇ ਟਿੱਬੇ ਚੱਕੇ ਅਸੀਂ ਉੱਥੋਂ।
ਉਹ ਤਾਂ ਠੀਕ ਹੈ, ਉਹ ਮੈਂ ਤੁਹਾਨੂੰ ਐਂ ਤਾਂ ਨਹੀਂ ਕਹਿੰਦੀ ਵੀ ਤੁਸੀਂ ਕ- ਮਿਹਨਤ ਨਹੀਂ ਕਰੀ ਹੈਗੀ।
ਹੁਣ ਜੇ ਚਾਰ ਮਣ ਦਾਣੇ ਦੇਖ ਮਨ ਵੀ ਚਾਰ ਮਣ ਦਾਣੇ ਹੋਣ ਲੱਗ ਗਏ ਵੀ ਤੁਹਾਨੂੰ ਐ ਹੋ ਗਿਆ ਵੀ ਬਸ ਠੇਕੇ ਤੇ ਲੈ ਲਈਏ ਅਸੀਂ।
ਉਹ ਤਾਂ ਹੈ,
ਆ ਪਿਛਲੇ ਵਾਰ ਸਾਫ਼ ਕਰਕੇ ਵਧੀਆ ਪਿਛਲੇ ਵਾਰ।
ਸਾਨੂੰ ਤਾਂ ਕੋਈ ਨਹੀਂ ਹੈਗਾ ਬਈ।
ਹੈ ਕਿਉਂ ਨਹੀਂਗਾ ਤੈਨੂੰ ਬਿਨਾਂ ਹੈਨ ਤੋਂ ਹੀ ਇਹ
ਹੂੰ
ਮੇਰੇ ਦਿਲ
ਗੱਲ।
ਹੁਣ ਤੂੰ ਦੱਸ ਭੂਆ ਕਿਵੇਂ ਕਰਨਾ
'ਚ ਤਾਂ ਇਹੋ ਜਿਹੀ ਕੋਈ ਗੱਲ ਹੀ ਹੈ ਨਹੀਂ ਮੇਰੇ ਦਿਮਾਗ 'ਚ, ਤਾਂ ਭੂਆ ਮੇਰੇ ਕੋਲੇ ਬਾਗੀ, ਮੈਂ ਤਾਂ ਇਹਦੇ ਕੋਲ
ਮੈਂ ਤਾਂ ਭਾਈ ਆਪਦਿਆਂ ਨੂੰ ਦੇਊਂ, ਆਪਦੇ ਤਾਂ ਆਪਦੇ ਹੀ ਹੁੰਦੇ।
ਹੁਣ? ਆ ਭੂਆ ਤਾਂ ਇਹ ਕਹਿੰਦੀ ਹੈ, ਕਹਿੰਦੀ ਮਿਸ ਤਾਂ ਮੈਂ ਇਹਨਾਂ ਨੂੰ ਦੇ ਕੇ ਜਾਊਂਗੀ।
ਗੱਲ ਸੁਣ। ਚਲ ਉਹ ਤਾਂ ਮਰਜ਼ੀ ਰਹਿ ਗਈ ਭੂਆ ਦੀ, ਜਿਵੇਂ ਮਰਜ਼ੀ ਕਰਦਾ।
ਤੁਸੀਂ ਐ ਵੀ ਸੋਚੋ ਵੀ ਤੁਸੀਂ ਤੀਜੇ ਥਾਂ ਕੀ ਲੱਗੇ, ਐ ਵੀ ਸੋਚੋ।
ਉਹ ਤਾਂ ਹੈਗਾ,
ਸਾਡੀ ਭੂਆ ਆ ਗਈ ਹੁਣ ਸਾ- ਸਾਨੂੰ ਦੇ ਕੇ ਜਾਊਗੀ, ਤੁਹਾਨੂੰ ਕਿਵੇਂ ਦੇ ਕੇ ਜਾਊਗੀ? ਤੁਸੀਂ ਚੌਥੇ ਤੱਕਣੇ ਹੈ ਤੇ ਤੁਸੀਂ ਨਾ ਅ,
ਉਹ ਤਾਂ ਠੀਕ ਹੈ ਬਈ।
ਉਹ ਤਾਂ ਤੁਸੀਂ ਝੇਡਾ ਕਰਦੇ ਸੀ ਕਿ ਲੈ ਭੂਆ ਦੀ ਜ਼ਮੀਨ ਦੇ ਕੀ ਕਿ ਗੁੜ ਲੱਗਿਆ ਹੋਇਆਗਾ, ਕੀ ਹੋਊਗਾ ਕਿ ਉੱਥੇ ਐਡਾ ਐਡਾ ਤਾਂ ਉੱਥੇ ਘਾਹ ਪਿਆ, ਐਡੇ ਐਡੇ ਟਿੱਬੇ ਨੇ ਕਿ ਉਹ ਤਾਂ ਸਾਰੇ ਝੇਡਾ ਕਰਦੇ ਸੀ ਸਾਨੂੰ ਸਾਰੇ ਗੁਆਂਢੀ।
ਹਾਂ
ਲੈ ਬਈ, ਭੂਆ ਮੈਨੂੰ ਆਪ ਹੀ ਕਹਿ ਕੇ ਆਈ ਸੀ, ਕਹਿੰਦੀ ਸੱਠ ਹਜ਼ਾਰ ਚ ਇਹਨੂੰ ਜ਼ਬਾਨ ਫੜਾਈ ਸੀ ਇਹਨੇ ਮੈਨੂੰ, ਕਹਿੰਦੀ ਮੇਰਾ ਬਾਂਹ ਤੂੰ ਲੈ ਲੈ ਠੇਕੇ ਤੇ।
ਕਿਉਂ ਭੂਆ?
ਮੈਂ ਚੱਲ ਹਰਖ ਚ ਬਾਗੀ ਭਾਈ, ਮੈਂ ਕਹਿ ਤਾ ਤੇ ਫਿਰ ਮੈਨੂੰ ਤਾਂ ਆਪਦੇ ਭਾਈ ਭਤੀਜੇ ਚੰਗੇ ਨੇ, ਨਹੁੰ ਨੌ ਮਾਸ ਟੁੱਟਦਾ ਨਹੀਂ, ਅਕੇ ਆਪਦਾ ਮਾਰੂ ਸ਼ਾਮੇ ਸਿੱਟੂਗਾ।
ਸੁਣ ਲੈ, ਲੱਗ ਗਿਆ ਪਤਾ ਤੈਨੂੰ, ਭੂਆ ਤਾਂ ਸਾਡੀ ਰਹੀ।
ਹੁਣ ਠੇਕਾ ਵੀ ਸਾਨੂੰ ਭੂਆ ਸਾਨੂੰ ਦੇ ਕੇ ਜਾਏਂਗੇ ਨਾ ਠੇਕੇ ਤੇ ਜ਼ਮੀਨ ਹੈ?
ਹਾਂ, ਦੇ ਕੇ ਜਾਊਂਗੀ ਦੇ।
ਹੁਣ ਤੂੰ ਇਹ ਸੁਣ ਲਿਆ ਤੂੰ?
ਤੂੰ ਕਹਾ ਤੀਏ ਤੀਏ ਥਾਂ ਨਾ ਭੂਆ ਆਹ ਤਾਏ ਦੀ ਨੂੰਹ ਰਹਿ ਗਈ, ਭੂਆ ਤਾਂ ਸਾਡੀ ਰਹੀ ਨਾ।
ਹਾਂ,
ਸਾਡੇ ਘਰੇ ਫਰਕ ਪਾਉਣ ਦੀ ਕੋਈ ਲੋੜ ਨਹੀਂ, ਤੁਰਦੀ ਲੱਗ ਸਾਡੇ ਘਰੋਂ, ਟੱਪ ਜਾ ਸਾਡੇ ਘਰੋਂ।
ਕੋਈ ਨਾ, ਅਗਲੀ ਵਾਰ ਪੰਚਾਇਤ ਵਾਲੇ ਬਾਂਹ ਦਾ।